ਲਗਭਗ ਲੱਗਦਾ ਆਪਦੇ ਆਪ ਨੂੰ ਠੀਕ ਆ ਵੀ?
ਠੀਕ ਹੀ ਆ, ਤਾਂ ਭੱਜਿਆ ਆਇਆ।
ਜੀ, ਤੁਰ ਕੇ ਦਿਖਾ ਦਿਓ ਫਿਰ ਸਾਡੇ ਦਰਸ਼ਕਾਂ ਨੂੰ ਵੀ। ਆ ਜਾਓ, ਆਹ ਚੱਕੋ ਮਿੱਤਰੋ, ਲੈ
ਲੈ ਆ ਜਾ, ਲੈ ਫੜ, ਲੈ ਖੁੰਡੀ ਫੜ ਲਾ ਬਾਈ ਤੇ।
ਲਓ ਜੀ, ਲੈ ਮੈਨੂੰ ਹੀ ਫੜਾ ਦੇ ਖੁੰਡੀ। ਬਾਪੂ ਕਹਿੰਦਾ ਖੁੰਡੀ ਵੀ ਫੜਾ ਦਿੰਨਾ, ਵੀ ਤੁਰ ਕੇ ਦਿਖਾ ਦਿੰਨਾ, ਤੇ ਹਾਰਟ ਦੀ ਸਮੱਸਿਆ ਸੀ।
ਹਾਂ ਨਾ,
ਸੋ ਬਿਲਕੁਲ ਦੋਸਤੋ, ਆਹ ਤੁਸੀਂ ਅੱਖੀ ਰਿਜ਼ਲਟ ਦੇਖ ਸਕਦੇ ਹੋ। ਬਜ਼ੁਰਗ ਬਾਪੂ ਕਹਿੰਦਾ ਮੈਂ ਖੁੰਡੀ ਛੱਡ ਕੇ ਤੁਰ ਕੇ ਦਿਖਾ ਦਿੰਨਾ, ਇੰਨਾ ਫਰਕ ਪੈ ਗਿਆ। ਸੋ ਖੁਸ਼ੀ ਚਿਹਰੇ ਦੇ ਉੱਤੇ ਦੇਖ ਸਕਦੇ ਹੋ ਤੇ ਬਜ਼ੁਰਗਾਂ ਦੇ ਆਹ ਦੇਖ ਸਕਦੇ ਹੋ ਵੀ ਕਿੰਨੇ ਬਜ਼ੁਰਗ ਇੱਥੋਂ ਠੀਕ ਹੋ ਚੁੱਕੇ ਨੇ, ਜਿਨ੍ਹਾਂ ਨੂੰ ਹਾਰਟ ਦੀ ਸਮੱਸਿਆ ਸੀ ਜਾਂ ਗੋਡਿਆਂ ਦੀ ਸਮੱਸਿਆ ਸੀ।
ਸਮੱਸਿਆ ਸੀਗੀ ਅਟੈਕ ਵਾਲੀ।
ਅਟੈਕ ਆ ਗਿਆ, ਆਇਆ ਸੀ।
ਇੱਧਰ ਤਾਂ ਮੇਰੇ ਪੈ ਗਿਆ ਸੀ ਛੱਲਾ ਜੈਪੁਰ, ਇੱਧਰ ਵਾਲੀਆਂ ਬਲੋਕ ਸੀਗੀਆਂ।
ਹੂੰ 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 ਠੀਕ ਹੈ।
ਅਰੇ ਇੱਕ ਸਾਹ ਚੜ੍ਹਦਾ ਬਹੁਤ ਜ਼ਿਆਦਾ ਅਤੇ ਸੁੱਜ ਗਿਆ ਸੀ ਸਾਰਾ ਹੀ।
ਹੂੰ ਹੂੰ ਠੀਕ ਹੈ ਜੀ,
ਅਤੇ ਜਦੋਂ ਦੇ ਕਾੜਾ ਲੈਣ ਲੱਗੇ ਸੋਜਨ ਵੀ ਉਤਰ ਗਈ, ਬਾਕੀ ਸਾਹ ਵੀ ਕਮ ਹੋ ਗਿਆ।
ਠੀਕ ਹੈ ਜੀ।
ਆ ਇੱਧਰ ਦਰਦ ਹੁੰਦਾ ਸੀ ਜਿਹੜਾ ਬਲੋਕ ਜੇ, ਉਹ ਵੀ ਦਰਦ ਨਹੀਂ ਹੋਇਆ ਮੁੜ ਕੇ।
ਹੂੰ ਹੂੰ ਬਾਪੂ ਖੁਸ਼ ਹੋਏ ਆਉਂਦੇ ਨੇਗੇ।
ਨਾ ਰਿਪੋਰਟ ਦੇਵੇ ਤਾਂ ਪੂਰੀ ਦੇਵੇ।
ਹਾਂ, ਨਾ ਨਾ, ਬਿਲਕੁਲ, ਆਪਾਂ ਤਾਂ ਹੀ ਕਹਤਾ ਵੀ ਤੁਰ ਕੇ ਦਿਖਾ ਦਿਓ, ਫਿਰ ਦਰਸ਼ਕਾਂ ਨੂੰ ਵੀ ਪਤਾ ਲੱਗ ਜੂ ਵੀ ਕਿੰਨਾ ਕੁ ਫਰਕ ਪਿਆ।
ਹਾਂ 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 ਹਾਂ, ਪੂਰਾ ਬਾਗੋ ਬਾਗ।
ਖੁਸ਼ ਹੋ ਪੂਰੇ ਹੁਣ ਤੁਸੀਂ? ਫਿਰ ਜਿਨ੍ਹਾਂ ਨੂੰ ਡਾਕਟਰ ਕਹਿੰਦੇ ਵੀ ਤੇਰੇ ਸਟੰਟ ਹੀ ਪਵਾਵਾਂਗੇ ਜੇ ਆਪਰੇਸ਼ਨ ਕਰਾਉਣਾ ਪਊ, ਲੋੜ ਹੈ ਉਹਨਾਂ ਨੂੰ
ਨਾ ਉਹਨਾਂ ਨੂੰ ਕੀ ਲੋੜ ਹੈ, ਅਸੀਂ ਦਵਾਈ ਲੈਣੀ ਬੰਦ ਕਰਤੀ।
ਵੀ ਕਾੜਾ ਪੀਣਾ ਉਹ ਇੱਥੇ ਦੁਬਾਰਾ?
ਹਾਂ, ਕਾੜਾ ਹੀ ਕਾੜਾ ਪੀਓ, ਚਾਹੇ ਮਹੀਨਾ ਹੋਰ ਪੀਣਾ ਪੈ ਜੇ, ਕੋਈ ਦਿੱਕਤ ਨਹੀਂ।
ਜੀ ਜੀ। ਹੂੰ ਬਿਲਕੁਲ।
ਮੈਨੂੰ ਕਾਫੀ ਬੋਨ ਦੀ ਪ੍ਰੋਬਲਮ ਆਈ।
ਠੀਕ ਹੈ ਜੀ।
ਡਾਕਟਰ ਕਹਿੰਦੇ ਨੇ ਆਪਰੇਸ਼ਨ ਹੋਊਗਾ।
ਜੀ
ਫਿਰ ਸਾਨੂੰ ਇਹਨਾਂ ਨੂੰ ਕੁੱਲੜ ਕਾੜ੍ਹ ਨੇ ਦੱਸ ਪਈ ਵੀ ਤੁਸੀਂ ਇੱਥੇ ਜਾ ਕੇ ਆਪਣਾ ਇਲਾਜ ਕਰਵਾਓ।
ਜੀ।
ਮੂਸੇ ਤੋਂ ਆਏ।
ਮੂਸੇ ਪਿੰਡ ਤੋਂ। ਅੱਛਾ, ਇਹ ਕੀ ਸਮੱਸਿਆ ਕੀ ਸੀ?
ਮੈਨੂੰ ਹਾਰਟ ਦੀ ਸਮੱਸਿਆ ਸੀ।
ਹਾਰਟ ਦੀ। ਕਿੰਨਵੀਂ ਵਾਰ ਆਏ ਹੋ?
ਪੰਜਵੀਂ ਵਾਰ ਆ ਗਈ, ਛੇਵੀਂ ਵਾਰ ਆਈ ਹੁਣ।
ਹੁਣ ਕਿੰਨਾ ਕੁ ਫਰਕ ਆ?
ਬਹੁਤ ਫਰਕ ਹੈ ਜੀ।
ਬਹੁਤ ਫਰਕ ਪੈ ਗਿਆ।
ਹਾਂਜੀ।
ਕੀ ਪਹਿਲਾਂ ਕੀ ਸਮੱਸਿਆ ਆਉਂਦੀ ਸੀ?
ਮੈਨੂੰ ਦਮ ਚੜ੍ਹਦਾ ਸੀਗਾ ਜੀ ਅਤੇ ਕਿਤੇ ਕਿਤੇ ਇੱਕਦਮ ਐਂ ਹੋ ਜਾਂਦਾ ਸੀ ਮੈਂ ਮਰੀ ਮਰੀ ਮਰੀ, ਅਤੇ ਹੁਣ ਕੋਈ ਦਮ ਨਹੀਂ ਚੜ੍ਹਦਾ, ਵਧੀਆ ਠੀਕ ਠਾਕ।
ਜੀ ਜੀ।
ਲੱਤ 'ਚ ਬਲੋਕੇਜ ਹੈ ਮੇਰੇ।
ਲੱਤ 'ਚ ਬਲੋਕੇਜ ਸੀ।
ਹਾਂ, ਮੈਂ 5 ਮਹੀਨੇ ਖਾ ਚੁੱਕਿਆ ਦਵਾਈ।
ਕਿੰਨਵੀਂ ਵਾਰ ਆਏ ਹੋ? ਕਿਵੇਂ ਆ ਹੁਣ, ਫਰਕ ਆ?
ਨਹੀਂ, ਫਰਕ ਹੈਗਾ।
ਪਹਿਲਾਂ ਨਾਲੋਂ ਕਾਫੀ ਫਰਕ ਹੈ ਜੀ। ਕਾਫੀ ਦਮ ਦੁਮ ਚੜ੍ਹਦਾ, ਦਰਦ ਵੀ ਹੁੰਦਾ ਸੀ ਕਾਫੀ, ਅਤੇ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਨੇ।
ਅਸੀਂ ਬਰਨਾਲੇ ਤੋਂ ਆਏ ਬੇਟਾ।
ਕੀ ਸਮੱਸਿਆ ਕੀ ਸੀ?
ਸਾਡੇ ਗੋਡਿਆਂ ਦੀ ਪ੍ਰੋਬਲਮ ਸੀਗੀ ਇੱਕ, ਆਪਣੀ ਲੱਤਾਂ ਦੀ ਜਿਹੜੇ ਨਾੜਾਂ ਸੀ ਉਹ ਬਲੋਕ ਸੀਗੀ, ਸੁੰਨ ਹੋ ਜਾਂਦੀ ਸੀ।
ਜੀ। ਕਿੰਨਾ ਕੁ ਫਰਕ ਲੱਗਦਾ?
ਫਰਕ ਹੁਣ ਅਸੀਂ ਠੀਕ ਹਾਂ। ਅੱਜ ਵੈਦ ਜੀ ਨਾਲ ਗੱਲ ਕਰਦੇ ਹਾਂ ਵੀ ਹੁਣ ਸਾਨੂੰ ਦੱਸੋ ਵੀ ਅਸੀਂ ਤਾਂ ਠੀਕ ਹਾਂ।
ਅੱਛਾ, ਬਿਲਕੁਲ ਠੀਕ ਲੱਗਦਾ ਹੁਣ ਤੁਹਾਨੂੰ?
ਹਾਂ, ਸਾਨੂੰ ਬਿਲਕੁਲ ਠੀਕ ਲੱਗ।
ਕੀ ਸਮੱਸਿਆ ਕੀ ਆਉਂਦੀ ਸੀ ਪਹਿਲਾਂ?
ਸਮੱਸਿਆ ਐ ਲੱਤ ਨਹੀਂ ਸੀ ਪੁੱਤ ਸਾਡੀ ਨਸਾਈ ਜਾਂਦੀ, ਜੇ ਪੈਂਦੇ ਸੀ ਤਾਂ ਚੀਕਾਂ ਪੈਂਦੀਆਂ ਸੀਗੀਆਂ, ਜੇ ਖੜ੍ਹਦੇ ਸੀਗੇ ਇੱਕ ਮਿੰਟ ਵੀ ਨਹੀਂ ਸੀ ਖੜ੍ਹਿਆ ਜਾਂਦਾ, ਫਿਰ ਚੀਕਾਂ ਪੈਂਦੀਆਂ ਸੀਗੀਆਂ।
ਜੀ। ਹਾਂ ਹਾਂ ਹਾਂ। ਜੀ
ਹੁਣ ਅਸੀਂ ਖੜ੍ਹ ਜਾਂਦੇ ਹਾਂ, ਤੁਰੇ ਫਿਰਦੇ ਹਾਂ ਵਧੀਆ ਆਪਣਾ।
ਇਹ ਕਹਿੰਦੇ 2.5 ਲੱਖ ਰੁਪਇਆ ਲੈਂਦੇ ਸੀ ਜੀ ਗੋਡੇ ਬਦਲਾਉਣ ਦੇ।
ਜੀ
ਕਹਿੰਦੇ ਇੱਕ ਬਦਲਾ ਲਓ 1.25 ਲੱਖ 'ਚ। ਫਿਰ ਸਾਨੂੰ ਕਿਸੇ ਨੇ ਇੱਧਰ ਦੱਸ ਪਾਤੀ, ਫਿਰ ਅਸੀਂ ਇੱਧਰ ਮਤਲਬ ਅਸੀਂ 2.5 ਲੱਖ ਤੋਂ ਬਚ ਗਏ ਜੀ।
ਜੀ। ਗੋਡੇ ਪਾਉਣ ਦੀ ਲੋੜ ਨਹੀਂ ਪਈ?
ਹਾਂ, ਲੋੜ ਨਹੀਂ ਪਈ ਜੀ।
ਜੀ।
ਹਾਂ ਜੀ, ਇਹ ਦਵਾਈਆਂ ਨਾਲ ਹੀ ਠੀਕ ਹੋ ਗਿਆ ਜੀ।
ਮਤਲਬ ਕੋਈ ਆਪਰੇਸ਼ਨ ਨਹੀਂ ਹੋਇਆ, ਕੋਈ ਚੀਰ ਫਾੜ ਨਹੀਂ, ਤੇ ਠੀਕ ਬਿਲਕੁਲ ਹੈ।
ਹਾਂ ਜੀ, ਹਾਂ ਜੀ, ਬਿਲਕੁਲ ਤੰਦਰੁਸਤ ਨੇ ਜੀ, ਹੁਣ ਤੁਰ ਲੈਂਦੇ ਨੇ ਜੀ ਵਧੀਆ।
ਦੀ ਬਹੁਤ ਵਧੀਆ ਲੱਗਦਾ ਜੀ, ਮਤਲਬ ਕਿ ਐਵੇਂ ਲੱਗਦਾ ਵੀ ਚਲੋ ਇਹਦੇ ਨਾਲ ਹੀ ਸਹੀ ਹੋ ਜਾਏਗਾ। ਜਿੰਨਾ ਜਿੰਨਾ ਤੋਂ ਪੁੱਛਿਆ ਇੱਥੇ, ਮਤਲਬ ਕਿ ਸਭ ਹੀ ਕਹਿ ਰਹੇ ਵੀ ਸਹੀ, ਮਤਲਬ ਕਿ ਬਿਲਕੁਲ ਸਹੀ ਹੈ ਸਾਰੇ ਮਤਲਬ ਕਿ ਜਿੰਨੇ।
ਧੂਰਕੋਟ ਤੋਂ ਆਏ ਜੀ।
ਕੀ ਸਮੱਸਿਆ ਕੀ ਸੀ ਤੁਹਾਨੂੰ?
ਨਾੜਾਂ ਬਲੌਕ ਸੀਗੀਆਂ, ਸਟੰਟ ਪੈਂਦੇ ਸੀ, ਪਾਏ ਵੀ ਫੇਰ ਵੀ ਪੈਂਦੇ ਸੀ।
ਜੀ ਜੀ ਹੂੰ
ਚਲੋ ਫਿਰ ਮੈਂ ਇਹਨਾਂ ਨਾਲ ਜੁੜ ਗਿਆ, ਸੰਜੀਵਨੀ ਕਾੜਾ ਪੀਂਦੇ ਰਹੇ।
ਜੀ
ਕਾੜੇ ਨਾਲ ਫਿਰ ਮੈਂ ਦੁਬਾਰੇ ਰਿਪੋਰਟਾਂ ਕਰੀਆਂ, ਮੇਰੀਆਂ ਠੀਕ ਆਈਆਂ।
ਜੀ,
ਵੈਦ ਜੀਆਂ ਨੇ ਮੇਰੀਆਂ ਰਿਪੋਰਟਾਂ ਦੇਖ ਕੇ ਮਹੂਰਤ ਵੀ ਜੀ ਮੈਥੋਂ ਕਰਾਈ ਇੱਥੇ।
ਠੀਕ ਹੈ। ਵੱਡੇ ਵੱਡੇ ਹਸਪਤਾਲਾਂ ਨੂੰ ਜਿਨ੍ਹਾਂ ਨੇ ਜਵਾਬ ਦਿੱਤਾ ਸੀ, ਉਹ ਵੀ ਲੋਕ ਠੀਕ ਹੋਏ ਨੇ ਇੱਥੋਂ, ਮੈਂ ਕਹਿੰਦਾ।
ਬਿਲਕੁਲ, ਜਿੰਨੇ ਵੀ ਦੇਖੋ ਜਿਹੜੇ ਹਾਰਟ ਦਾ ਮਰੀਜ਼ ਹੁੰਦਾ ਨਾ, ਇਹ 90% ਵੱਡੇ ਹਸਪੀਟਲਾਂ 'ਚੋਂ ਹੀ ਆਉਂਦਾ।
ਜੀ
ਇਹਨਾਂ ਦੀ ਜਿਹੜੀ ਐਲੋਪੈਥੀ ਦਵਾਈ ਹੁੰਦੀ ਉਹ ਵੱਡੇ ਹਸਪੀਟਲਾਂ 'ਚੋਂ ਹੀ ਚੱਲਦੀ ਆ, ਕਿਉਂਕਿ ਆਮ ਡਾਕਟਰ ਇਹਨੂੰ ਹੱਥ ਹੀ ਨਹੀਂ ਪਾ ਸਕਦਾ।
ਜੀ,
ਕਿਉਂਕਿ ਜ਼ਿਆਦਾਤਰ ਤੁਸੀਂ ਦੇਖਦੇ ਆ ਵੀ ਜਿੰਨੇ ਵੱਡੇ ਹਸਪੀਟਲ ਵਾਲੇ ਆ ਨਾ, ਉਹ ਲੋਕਾਂ ਨੂੰ ਪਰਹੇਜ਼ ਨਹੀਂ ਦੱਸਦੇ।
ਬਿਲਕੁਲ
ਠੀਕ ਹੈ ਜੀ, ਸਟੰਟ ਪਾ ਦਿੰਦੇ ਨੇ। ਆਪਣੇ ਕੋਲ ਇੰਗਲੈਂਡ ਤੋਂ ਬੰਦਾ ਆਇਆ, ਉਹਦੇ 14 ਸਟੰਟ ਪੈ ਚੁੱਕੇ ਆ, ਪਰ ਉਹਨੂੰ ਪਰਹੇਜ਼ ਨਹੀਂ ਪਤਾ।
ਜੀ। ਮੈਂ ਕਹਿੰਦਾ ਕੋਈ ਡਾਕਟਰ ਜਾਂ ਵੈਦ ਇੱਕ ਦੋ ਮਰੀਜ਼ ਠੀਕ ਕਰਦੇ ਖੁਸ਼ੀ ਬਹੁਤ ਹੁੰਦੀ, ਤੁਸੀਂ ਤਾਂ ਹਜ਼ਾਰਾਂ ਪੇਸ਼ੈਂਟ ਠੀਕ ਕਰਤੇ ਇੱਥੋਂ।
ਬਿਲਕੁਲ, ਆਪਣੇ ਵੈਦ HS ਬਾਵਾ ਫੇਸਬੁੱਕ ਪੇਜ 'ਤੇ ਚੱਲ ਜਾਓ, ਮੈਂ ਇੱਕ ਦਿਨ ਉਹ 'ਤੇ ਐਸਟੀਮੇਟ ਜਿਹਾ ਲਾਇਆ ਸੀ ਵੀ 1500 ਤੋਂ 2000 ਦੇ ਲਗਭਗ ਮਰੀਜ਼ ਹਾਰਟ ਦਾ ਰਿਵਿਊ ਦੇ ਰਿਹਾ।
ਕੋਈ ਆਪਰੇਸ਼ਨ ਨਹੀਂ ਹੁੰਦਾ ਇੱਥੇ, ਨਾ ਚੀਰ ਫਾੜ, ਸਿਰਫ ਆਯੁਰਵੈਦਿਕ ਤਰੀਕੇ ਦੇ ਨਾਲ ਇੱਕ ਕਾੜਾ ਰੂਪੀ ਅੰਮ੍ਰਿਤ ਰੂਪੀ ਕਾੜੇ ਦੇ ਨਾਲ ਹੀ ਜਿਹੜਾ ਇਲਾਜ ਕੀਤਾ ਜਾਂਦਾ।
ਬਿਲਕੁਲ, ਇਹਦੇ ਨਾਲ ਆਯੁਰਵੈਦਿਕ ਦਵਾਈਆਂ ਹੁੰਦੀਆਂ ਨੇ, ਪਲੱਸ ਡਾਈਟ ਚਾਰਟ ਹੁੰਦਾ।
ਜੇਕਰ ਤੁਹਾਨੂੰ ਡਾਕਟਰ ਨੇ ਕਿਸੇ ਨੇ ਆਪਰੇਸ਼ਨ ਦੇ ਲਈ ਕਿਹਾ ਜਾਂ ਸਟੰਟ ਪਾਉਣ ਦੇ ਲਈ ਕਿਹਾ, ਇੱਕ ਵਾਰ ਇੱਥੇ HS ਬਾਵਾ ਕਲੀਨਿਕ ਦੇ ਵਿੱਚ ਜ਼ਰੂਰ ਪਹੁੰਚੋ। ਆਯੁਰਵੈਦਿਕ ਤਰੀਕੇ ਦੇ ਨਾਲ ਸਿਰਫ ਅੰਮ੍ਰਿਤ ਰੂਪੀ ਕੁੱਲੜ ਕਾੜਾ ਪੀਣ ਦੇ ਨਾਲ ਹੀ ਜਿਹੜਾ ਤੁਹਾਡੀ ਹਾਰਟ ਦੀ ਸਮੱਸਿਆ ਜਾਂ ਸਰੀਰ ਦੀ ਕੋਈ ਵੀ ਬਲੌਕੇਜ ਜਾਂ ਵੱਡੀ ਤੋਂ ਵੱਡੀ ਬਲੌਕੇਜ ਇੱਥੇ ਜਿਹੜੀ ਥੋੜੀ ਠੀਕ ਹੋ ਜਾਊਗੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਅੱਜ ਮਾਨਸਾ ਦੇ ਵਿੱਚ ਮੌਜੂਦ ਹਾਂ, ਅਜਿਹੇ ਵੈਦ ਨਾਲ ਮੁਲਾਕਾਤ ਕਰਵਾਉਣ ਦੇ ਲਈ ਪਹੁੰਚੇ ਹਾਂ ਜਿਨ੍ਹਾਂ ਨੇ ਇਤਿਹਾਸ ਰਚ ਦਿੱਤਾ ਵੀ ਜੇਕਰ ਕਿਸੇ ਨੂੰ ਵੀ ਹਾਰਟ ਦੀ ਸਮੱਸਿਆ ਜਾਂ ਹਾਰਟ ਦੀ ਬਲੌਕੇਜ ਆ, ਬਿਲਕੁਲ ਇੱਥੇ ਅੰਮ੍ਰਿਤ ਰੂਪੀ ਕਾੜਾ ਪੀਣ ਦੇ ਨਾਲ ਹਰ ਇੱਕ ਸਮੱਸਿਆ ਦਾ ਹੱਲ ਮਿਲਣ ਵਾਲਾ, ਭਾਵੇਂ ਕਿਸੇ ਦੇ ਸਟੰਟ ਪੈਣ ਵਾਲਾ ਹੋਵੇ ਜਾਂ ਡਾਕਟਰ ਨੇ ਕਹਿੰਦਾ ਆਪਰੇਸ਼ਨ ਕਰਾਉਣਾ ਪਊ, ਕਿਵੇਂ ਉਹ ਸਾਰੀਆਂ ਸਮੱਸਿਆਵਾਂ ਦੇ ਹੱਲ ਮਿਲਦੇ ਨੇ, ਉਹੀ ਚੀਜ਼ ਦਿਖਾਉਣੀ ਆ। ਬੜੀ ਦੂਰੋਂ ਦੂਰੋਂ ਲੋਕ, ਮੈਂ ਕਹਿੰਦਾ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਇੱਥੇ ਪਹੁੰਚ ਰਹੇ ਨੇ, ਵਿਦੇਸ਼ਾਂ ਤੋਂ ਲੋਕ ਜਿਹੜਾ ਇੱਥੇ ਪਹੁੰਚ ਰਹੇ ਨੇ ਇੱਕ ਅੰਮ੍ਰਿਤ ਰੂਪੀ ਕਾੜਾ ਪੀਣ ਦੇ ਲਈ, ਕਿਉਂਕਿ ਵੈਦ ਸਾਹਿਬ ਨੇ ਅਜਿਹਾ ਇਤਿਹਾਸ ਰਚ ਦਿੱਤਾ ਹੈ, ਵੱਡੀ ਤੋਂ ਵੱਡੀ ਬਲੌਕ ਜਿਹੜੀ ਸਿਰਫ ਕਾੜਾ ਪੀਣ ਦੇ ਨਾਲ ਖੋਲ ਦਿੱਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਲੋਕ ਸਿਰਫ ਕਾੜਾ ਪੀਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਦੇਖ ਲੋਕ ਕਾੜਾ ਪੀ ਰਹੇ ਨੇ। ਸੋ ਬਾਪੂ ਉਹਨਾਂ ਨੇ ਕਾੜਾ ਪੀ, ਆ ਦੇਖੋ ਕਾੜਾ ਪੀ ਲਿਆ। ਬਾਪੂ ਜੀ, ਕਿੱਥੋਂ ਆਏ ਹੋ?
ਹਾਂਜੀ ਹਾਂਜੀ, ਪਾਤੜਾਂ ਦਾ ਵੈਦ ਰਾਤੜਾਂ ਵਾਲਾ।
ਪਾਤੜ, ਕੀ ਸਮੱਸਿਆ ਕੀ ਹੈ?
ਤੇ ਪ੍ਰੋਬਲਮ ਛਾਤੀ ਦੀ ਹੈ ਜੀ।
ਅੱਛਾ, ਪਹਿਲੀ ਵਾਰ ਆਏ ਹੋ ਅੱਜ?
ਪਹਿਲੀ ਵਾਰ।
ਸੋ ਬਿਲਕੁਲ ਕਾੜਾ ਪੀਣ ਦੇ ਲਈ ਬੜੀ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਨੇਗੇ। ਸੋ ਅੰਮ੍ਰਿਤ ਰੂਪੀ ਕਾੜਾ ਜਿਹੜਾ ਪੀ ਰਹੇ ਨੇ, ਜਿਨ੍ਹਾਂ ਨੂੰ ਕੋਈ ਵੀ ਹਾਰਟ ਦੀ ਸਮੱਸਿਆ, ਹੱਥਾਂ ਦੇ ਵਿੱਚ ਤੁਸੀਂ ਕਾੜੇ ਦੇ ਕੱਪ ਜਿਹੜੇ ਦੇਖ ਰਹੇ ਹੋ। ਸੋ ਬਿਲਕੁਲ ਗੱਲਬਾਤ ਕਰਦੇ ਹਾਂ ਇੱਥੇ ਪਹੁੰਚੇ ਹੋਏ ਲੋਕਾਂ ਦੇ ਨਾਲ। ਪੇਸ਼ੈਂਟ ਠੀਕ ਹੋ ਚੁੱਕੇ ਨੇਗੇ, ਜਿਨ੍ਹਾਂ ਨੂੰ ਹਾਰਟ ਦੀ ਸਮੱਸਿਆ ਸੀ, ਹਾਰਟ ਦੀ ਬਲੋਕੇਜ ਸੀ, ਉਹ ਵੀ ਪੇਸ਼ੈਂਟ ਇੱਥੋਂ ਠੀਕ ਹੋਏ ਨੇਗੇ। ਵੱਡੇ ਵੱਡੇ ਹਸਪਤਾਲਾਂ ਨੇ ਜਿਨ੍ਹਾਂ ਨੂੰ ਜਵਾਬ ਦੇ ਦਿੱਤਾ ਸੀ। ਭੈਣੇ, ਤੁਸੀਂ ਕਿੱਥੋਂ ਆਏ ਹੋ?
ਮੂਸੇ ਤੋਂ ਆਏ।
ਮੂਸੇ ਪਿੰਡ ਤੋਂ।
ਹਾਂਜੀ।
ਅੱਛਾ, ਇਹ ਕੀ ਸਮੱਸਿਆ ਕੀ ਸੀ?
ਮੈਨੂੰ ਹਾਰਟ ਦੀ ਸਮੱਸਿਆ ਸੀ।
ਹਾਰਟ ਦੀ। ਕਿੰਨਵੀਂ ਵਾਰ ਆਏ ਹੋ?
ਪੰਜਵੀਂ ਵਾਰ ਆ ਗਈ, ਛੇਵੀਂ ਵਾਰ ਆਈ ਹੁਣ।
ਹੁਣ ਕਿੰਨਾ ਕੁ ਫਰਕ ਆ?
ਬਹੁਤ ਫਰਕ ਹੈ ਜੀ।
ਬਹੁਤ ਫਰਕ ਪੈ ਗਿਆ।
ਹਾਂਜੀ।
ਕੀ ਪਹਿਲਾਂ ਕੀ ਸਮੱਸਿਆ ਆਉਂਦੀ ਸੀ?
ਮੈਨੂੰ ਦਮ ਚੜ੍ਹਦਾ ਸੀਗਾ ਜੀ।
ਜੀ।
ਅਤੇ ਕਿਤੇ ਕਿਤੇ ਇੱਕਦਮ ਐਂ ਹੋ ਜਾਂਦਾ ਸੀ ਮੈਂ ਮਰੀ ਮਰੀ ਮਰੀ।
ਜੀ।
ਅਤੇ ਹੁਣ ਕੋਈ ਦਮ ਨਹੀਂ ਚੜ੍ਹਦਾ, ਵਧੀਆ ਠੀਕ ਠਾਕ ਹੈ।
ਜੀ, ਹੁਣ ਤਾਂ ਨਹੀਂ ਦਮ ਚੜ੍ਹਦਾ?
ਨਾ ਜੀ, ਠੀਕ ਹੈ।
ਹੁਣ ਮਤਲਬ ਹੋਰਾਂ ਵੀ ਦੱਸਦੇ ਹੋਵੋਗੇ ਲੋਕਾਂ ਨੂੰ ਫਿਰ?
ਹਾਂਜੀ, ਠੀਕ ਹੈ ਜੀ, ਜਿੰਨੇ ਵੀ ਆਉਂਦੇ ਹੈਗੇ ਬਿਲਕੁਲ ਠੀਕ ਨੇ।
ਮੈਂ ਕਹਿੰਦਾ ਬਈ ਆਹ ਦੇਖੋ, ਜਿਨ੍ਹਾਂ ਨੂੰ ਦਮ ਚੜ੍ਹਦਾ ਸੀ ਜਾਂ ਹਾਰਟ ਦੀ ਸਮੱਸਿਆ ਸੀ, ਬਲੋਕੇਜ ਸੀਗੀ, ਹੁਣ ਕੋਈ ਜਿਵੇਂ ਕਹਿ ਦਈਏ ਡਾਕਟਰ ਦਾ ਕਹਿੰਦੇ ਵੀ ਸਟੰਟ ਪਊ ਜਾਂ ਆਪਰੇਸ਼ਨ ਹੋਊ, ਕੋਈ ਲੋੜ ਤਾਂ ਨਹੀਂ ਇੱਦਾਂ ਦੀ?
ਨਾ ਜੀ, ਨਾ ਜੀ, ਹਾਲੇ ਤੱਕ ਤਾਂ ਕੋਈ ਨਹੀਂ।
ਸੋ ਬਿਲਕੁਲ ਦੋਸਤੋ, ਸੋ ਆ ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਨਾਲ ਹੀ।
ਨਾਲ ਹੀ ਹੋ। ਕਿਵੇਂ, ਕਿੰਨਾ ਕੁ ਫਰਕ ਦੇਖਦੇ ਹੋਵੋਗੇ ਫਿਰ?
ਪਹਿਲਾਂ ਨਾਲੋਂ ਕਾਫੀ ਫਰਕ ਹੈ ਜੀ।
ਜੀ।
ਕਾਫੀ ਦਮ ਦੁਮ ਚੜ੍ਹਦਾ, ਦਰਦ ਵੀ ਹੁੰਦਾ ਸੀ ਕਾਫੀ, ਅਤੇ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਨੇ।
ਹੂੰ ਹੂੰ ਜਿਵੇਂ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ, ਉਹ ਤਾਂ ਇੱਕੋ ਹੀ ਚੀਜ਼ ਕਹਿੰਦੇ ਵੀ ਜਾਂ ਸਟੰਟ ਪਾਵਾਂਗੇ ਜਾਂ ਆਪਰੇਸ਼ਨ ਕਰਨਾ ਪਊਗਾ, ਲੱਗਦਾ ਵੀ ਲੋੜ ਨਹੀਂ ਹੈਗੀ?
ਨਹੀਂ ਨਹੀਂ, ਹੁਣ ਤਾਂ ਨਹੀਂ ਲੱਗਦਾ ਜੀ ਕੋਈ।
ਜੀ।
ਹਾਲੇ ਫਿਲਹਾਲ ਤਾਂ ਕੋਈ ਲੱਗਦਾ ਨਹੀਂ ਵੀ ਇੱਦਾਂ ਦੀ ਕੋਈ ਸਮੱਸਿਆ ਹੈਗੀ ਆ। ਹਾਂ, ਬਾਕੀ ਠੀਕ ਨੇ, ਕਾਫੀ ਠੀਕ ਨੇ ਪਹਿਲਾਂ ਨਾਲੋਂ। ਪਹਿਲਾਂ ਜ਼ਿਆਦਾ ਦਿੱਕਤ ਆਉਂਦੀ ਸੀਗੀ, ਰਾਤ ਨੂੰ ਕਈ ਪਏ ਪਏ ਹੁੰਦੇ ਸੀਗੇ, ਉਦੋਂ ਘਬਰਾਹਟ ਹੁੰਦੀ ਸੀਗੀ ਇੱਕਦਮ ਹੈ ਨਾ, ਅਤੇ ਹੁਣ ਬਿਲਕੁਲ ਠੀਕ ਨੇ ਬਿਲਕੁਲ। ਹਾਂਜੀ।
ਅੱਛਾ, ਸਿੱਧੂ ਮੂਸੇ ਵਾਲੇ ਪਿੰਡ ਤੋਂ ਆਏ ਹੋ?
ਹਾਂਜੀ ਹਾਂਜੀ ਵੀਰੇ।
ਜੀ ਜੀ। ਸੋ ਬਿਲਕੁਲ ਦੋਸਤੋ, ਦੇਖ ਸਕਦੇ ਹੋ ਵੀ ਦੂਰੋਂ ਦੂਰੋਂ ਪੇਸ਼ੈਂਟ ਇੱਥੇ ਤੁਸੀਂ ਮਾਤਾ ਜੀ ਕਿੱਥੋਂ ਆਏ ਹੋ?
ਅਸੀਂ ਬਰਨਾਲੇ ਤੋਂ ਆਏ ਬੇਟਾ।
ਕੀ ਸਮੱਸਿਆ ਕੀ ਸੀ?
ਸਾਡੇ ਗੋਡਿਆਂ ਦੀ ਪ੍ਰੋਬਲਮ ਸੀਗੀ ਇੱਕ, ਆਪਣੀ ਲੱਤਾਂ ਦੀਆਂ ਜਿਹੜੀਆਂ ਨਾੜਾਂ ਸੀ ਉਹ ਬਲੋਕ ਸੀਗੀਆਂ, ਸੁੰਨ ਹੋ ਜਾਂਦੀ ਸੀ ਲੱਤ।
ਜੀ। ਇਹ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ ਫਿਰ?
ਸਾਨੂੰ ਤਾਂ ਪੁੱਤ ਹੋ ਗਿਆ
ਹੋ ਗਏ 5 ਕੁ ਮਹੀਨੇ ਹੋ ਗਏ ਜੀ।
ਕਿੰਨਾ ਕੁ ਫਰਕ ਆ ਫਿਰ?
6-7 ਮਹੀਨੇ ਹੋ ਚੱਲੇ।
ਕਿੰਨਾ ਕੁ ਫਰਕ ਲੱਗਦਾ
ਫਰਕ ਹੁਣ ਅਸੀਂ ਠੀਕ ਹਾਂ। ਅੱਜ ਵੈਦ ਜੀ ਨਾਲ ਗੱਲ ਕਰਦੇ ਹਾਂ ਵੀ ਹੁਣ ਸਾਨੂੰ ਦੱਸੋ ਵੀ ਅਸੀਂ ਤਾਂ ਠੀਕ ਹਾਂ।
ਜੀ? ਅੱਛਾ, ਬਿਲਕੁਲ ਠੀਕ ਲੱਗਦਾ ਹੁਣ ਤੁਹਾਨੂੰ?
ਹਾਂ, ਸਾਨੂੰ ਬਿਲਕੁਲ ਠੀਕ ਲੱਗ।
ਕੀ ਸਮੱਸਿਆ ਕੀ ਆਉਂਦੀ ਸੀ ਪਹਿਲਾਂ?
ਸਮੱਸਿਆ ਇਹ ਲੱਤ ਨਹੀਂ ਸੀ ਪੁੱਤ ਸਾਡੀ ਨਿਸਾਲੀ ਜਾਂਦੀ, ਜੇ ਪੈਂਦੇ ਸੀ ਤਾਂ ਚੀਕਾਂ ਪੈਂਦੀਆਂ ਸੀਗੀਆਂ, ਜੇ ਖੜ੍ਹਦੇ ਸੀਗੇ ਇੱਕ ਮਿੰਟ ਵੀ ਨਹੀਂ ਸੀ ਖੜ੍ਹਿਆ ਜਾਂਦਾ, ਫਿਰ ਚੀਕਾਂ ਪੈਂਦੀਆਂ ਸੀਗੀਆਂ।
ਜੀ। ਹਾਂ ਹਾਂ ਹਾਂ। ਜੀ।
ਹੁਣ ਅਸੀਂ ਖੜ੍ਹ ਜਾਂਦੇ ਹਾਂ, ਤੁਰੇ ਫਿਰਦੇ ਹਾਂ ਵਧੀਆ ਆਪਦਾ।
ਠੀਕ ਹੈ। ਅੱਛਾ, ਹੁਣ ਮਤਲਬ ਲੱਤ ਹੈਲਦੀ ਆ ਪੂਰੀ?
ਹਾਂ, ਲੱਤਾਂ ਹਿਲਦੀਆਂ ਨਿਸਲਦੀਆਂ ਨਾ, ਅੱਗੇ ਜਦ ਨਿਸਾਲਦੇ ਸੀਗੇ ਫਿਰ ਉਹਦੇ ਨਾਲ ਤਾਂ ਕੜਕ ਕੜਕ ਵੱਜਦੀ ਸੀਗੀ, ਨਾਲੇ ਆਪਾਂ ਨੂੰ ਤਕਲੀਫ ਆਉਂਦੀ ਸੀ, ਅਤੇ ਹੁਣ ਨਹੀਂ ਉਹ ਸਾਨੂੰ ਸਮੱਸਿਆ ਰਹੀ ਹੈਗੀ।
ਠੀਕ ਹੈ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਅੱਛਾ, ਪਹਿਲਾਂ ਵੀ ਗਏ ਹੋ ਕਿਤੇ ਹਸਪਤਾਲਾਂ 'ਚ ਡਾਕਟਰਾਂ ਕੋਲ?
ਪਹਿਲਾਂ ਤਾਂ ਪੁੱਤ ਅਸੀਂ ਬਹੁਤ ਗਏ ਹਾਂ।
ਕਹਿੰਦੇ ਸੀ
ਹਾਂ। ਅੱਛਾ, ਉਹ ਆਪਾਂ ਚਲੋ ਆਪਾਂ ਨਾਮ ਕਾਹਨੂੰ ਲੈਣਾ ਕਿਸੇ ਦਾ। ਅੱਛਾ, ਉੱਥੇ ਫਿਰ ਮਿਲਿਆ ਨਹੀਂ ਹੱਲ?
ਉੱਥੇ ਨਾ ਸਾਤੋਂ ਇਹ ਕਹਿੰਦੇ 2.5 ਲੱਖ ਰੁਪਇਆ ਲੈਂਦੇ ਸੀ ਜੀ ਗੋਡੇ ਬਦਲਾਉਣ ਦੇ।
ਜੀ।
ਕਹਿੰਦੇ ਇੱਕ ਬਦਲਾ ਲਓ 1.25 ਲੱਖ 'ਚ।
ਹੂੰ।
ਫਿਰ ਸਾਨੂੰ ਕਿਸੇ ਨੇ ਇੱਧਰ ਦੱਸ ਪਾਤੀ, ਫਿਰ ਅਸੀਂ ਇੱਧਰ ਮਤਲਬ ਅਸੀਂ 2.5 ਲੱਖ ਤੋਂ ਬਚ ਗਏ ਜੀ।
ਜੀ, ਮਤਲਬ ਗੋਡੇ ਪਾਉਣ ਦੀ ਲੋੜ ਨਹੀਂ ਪਈ?
ਹਾਂ, ਲੋੜ ਨਹੀਂ ਪਈ ਜੀ।
ਜੀ।
ਹਾਂ ਜੀ, ਇਹ ਦਵਾਈਆਂ ਨਾਲ ਹੀ ਠੀਕ ਹੋ ਗਿਆ ਜੀ।
ਮਤਲਬ ਕੋਈ ਆਪਰੇਸ਼ਨ ਨਹੀਂ ਹੋਇਆ, ਕੋਈ ਚੀਰ ਫਾੜ ਨਹੀਂ ਤੇ ਠੀਕ ਬਿਲਕੁਲ ਹੈ ਨਾ?
ਨਾ, ਕੁਛ ਨਹੀਂ ਹੋਇਆ। ਹਾਂ ਜੀ, ਹਾਂ ਜੀ, ਬਿਲਕੁਲ ਤੰਦਰੁਸਤ ਨੇ ਜੀ, ਹੁਣ ਤੁਰ ਲੈਂਦੇ ਨੇ ਜੀ ਵਧੀਆ।
ਅੱਜ ਵੈਸਾ ਨੂੰ ਇਹੀ ਪੁੱਛਣਾ ਵੀ ਹੁਣ ਦੱਸੋ ਕੀ ਕਰਿਆ ਹੱਲ, ਹੁਣ ਇਹ ਤਾਂ ਠੀਕ ਹੋ ਚੁੱਕਿਆ ਹੈ।
ਹਾਂ ਜੀ, ਹਾਂ, ਨਾ ਹਜੇ ਦਵਾਈ ਹਜੇ ਖਾ ਲਾਂਗੇ ਜਿੰਨਾ ਚਿਰ ਕਹਿਣਗੇ ਡਾਕਟਰ ਵੀ 2-4 ਮਹੀਨੇ ਵੱਧ ਖਾ ਲਾਂਗੇ ਅਸੀਂ, ਕੋਈ ਗੱਲ ਨਹੀਂ ਜੀ।
ਠੀਕ ਹੈ ਜੀ।
ਹਾਂ ਜੀ, ਹੁਣ ਵਧੀਆ ਅੱਗੇ ਨਾਲੋਂ, ਅੱਗੇ ਤਾਂ ਨਹੀਂ ਗੋਡਾ ਇਹਨਾਂ ਨੇ ਐਂ ਸੁੱਜ ਜਾਂਦਾ ਸੀ ਜੀ ਪੂਰਾ।
ਹੂੰ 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 ਮਤਲਬ ਜਿਨ੍ਹਾਂ ਨੂੰ ਹੁਣ ਡਾਕਟਰਾਂ ਨੇ ਆਪਰੇਸ਼ਨ ਕਿਹਾ ਵਾ, ਲੱਗਦਾ ਵੀ ਲੋੜ ਹੈ ਉਹਨਾਂ ਨੂੰ ਆਪਰੇਸ਼ਨ ਕਰਾਉਣ ਦੀ?
ਹਾਂ ਜੀ। ਇਹ ਤਾਂ ਜੀ ਲੋਟ ਹੈ ਇਹਦਾ, ਜਿਹੜੇ ਕੋਈ ਮਤਲਬ ਬਾਹਲਾ ਢਿਚਕ ਜਾ ਮਾਰਦੇ ਨੇ ਉਹਨਾਂ ਨੂੰ ਤਾਂ ਜ਼ਰੂਰੀ ਹੈ ਜੀ। ਇਹ ਅੱਡੋ ਅੱਡ ਮਤਲਬ ਏਜ ਦਾ ਫਰਕ ਹੁੰਦਾ ਜੀ।
ਹੂੰ ਹੂੰ ਜੀ।
ਹਾਂ, ਜਾਂ ਜਿਨ੍ਹਾਂ ਦੇ ਕੋਈ ਮਤਲਬ ਰਿਸ਼ਤੇਦਾਰ ਡਾਕਟਰ ਨੇ ਜੀ, ਕੋਈ MBBS ਜਾਂ ਕੋਈ ਹੋਰ ਆ, ਉਹ ਤਾਂ ਕਹਿੰਦੇ ਨੇ ਚੱਲ ਬਦਲਾ ਲਓ ਗੋਡੇ।
ਹੂੰ ਹੂੰ
ਜਿਹਨਾਂ ਦੇ ਸਾਡੇ ਵਰਗਿਆਂ ਦਾ ਕੋਈ ਹੈ ਹੀ ਨਹੀਂ ਕੁਛ, ਗਰੀਬ ਬੰਦਿਆਂ ਜਾਂ ਫਿਰ ਉਹ ਤਾਂ ਕਹਿਣਗੇ ਯਾਰ ਸਾਡੇ ਤਾਂ ਦਵਾਈ ਨਾਲ ਹੀ ਲੋਟ ਆ, ਅਸੀਂ ਤਾਂ ਵੀ ਬਦਲਾਉਂਦੇ ਨਹੀਂ ਹੈਗੇ।
ਬਿਲਕੁਲ। ਸੋ ਦੋਸਤੋ ਬਿਲਕੁਲ ਦਵਾਈ ਦੇ ਨਾਲ ਮਾਤਾ ਜੀ ਠੀਕ ਹੋਏ ਨੇ, ਗੋਡਿਆਂ ਦਾ ਆਪਰੇਸ਼ਨ ਤੱਕ ਕਹਿਤਾ ਸੀਗਾ, 2.5 ਲੱਖ ਵੀ ਬਚ ਗਿਆ ਤੇ ਠੀਕ ਵੀ ਹੋ ਗਿਆ।
ਹਾਂ ਜੀ। ਹਾਂ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮਲੋਟ ਮੰਡੀ ਤੋਂ ਜੀ।
ਕੀ ਸਮੱਸਿਆ ਕੀ ਸੀ?
ਹਾਰਟ ਬਲੋਕ ਜੀ।
ਕਿਵੇਂ ਆ ਹੁਣ ਫਰਕ ਆ?
ਮਤਲਬ ਕਿ ਹਾਂ, ਆਪਾਂ ਇੱਕ ਵਾਰੀ ਦਵਾਈ ਲਈ ਹੈ।
ਜੀ। ਅੱਛਾ, ਦੂਜੀ ਵਾਰ ਆਏ ਹੋ ਹਜੇ?
ਹਾਂ, ਦੂਜੀ ਵਾਰੀ ਹਾਂਜੀ।
ਠੀਕ ਹੈ। ਉਹ ਜਾ ਦੇਖੋ ਬਾਈ ਹੁਣੇ ਸਾਹਮਣੇ ਬੋਲੇ ਨੇਗੇ ਕਿੰਨਾ।
ਹਾਂ, ਦੱਸੀ ਜਾਂਦੀ, ਬਹੁਤ ਵਧੀਆ ਲੱਗਦਾ ਜੀ। ਹਾਂ, ਮਤਲਬ ਕਿ ਐਵੇਂ ਲੱਗਦਾ ਵੀ ਚਲੋ ਇਹਦੇ ਨਾਲ ਹੀ ਸਹੀ ਹੋ ਜਾਏਗਾ। ਜਿੰਨਾ ਜਿੰਨਾ ਤੋਂ ਪੁੱਛਿਆ ਇੱਥੇ, ਮਤਲਬ ਕਿ ਸਭ ਹੀ ਕਹਿ ਰਹੇ ਵੀ ਸਹੀ, ਮਤਲਬ ਕਿ ਬਿਲਕੁਲ ਸਹੀ ਹੈ ਸਾਰੇ ਜਿੰਨੇ ਵੀ ਦਵਾਈ ਲੈਣ ਵਾਲੇ ਜਿੰਨੇ ਵੀ ਹੈ, ਸਭ ਹੀ ਇਹ ਕਹਿ ਰਹੇ ਪੁਰਾਣੇ ਬੰਦੇ ਵੀ ਮਤਲਬ ਕਿ ਬਹੁਤ ਜ਼ਿਆਦਾ ਠੀਕ ਹੈ ਜੀ, ਬਹੁਤ ਰਿਕਵਰੀ ਹੈ, ਅੱਛੀ ਗੱਲ ਹੈ।
ਹੂੰ ਹੂੰ ਜੀ। ਹੂੰ ਹੂੰ
ਖੈਰ ਮਤਲਬ ਕਿ ਐਵੇਂ ਜਿਵੇਂ ਲੈਂਦੇ ਰਵਾਂਗੇ ਜੀ। ਸਾਡੇ ਤਾਂ ਹੋਰ ਵੀ ਪੇਸ਼ੈਂਟ ਹੈਗੇ ਆ, ਕਈਆਂ ਨੂੰ ਲੈ ਕੇ ਆਵਾਂ।
ਐ ਸੁਣ ਕੇ ਬੰਦੇ ਦਾ ਊਂ ਹੌਸਲਾ ਵੱਧ ਜਾਂਦਾ ਹੋਊ ਨਾ ਕਿਤੇ।
ਹਾਂ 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 ਜੀ, ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ।
ਹਾਂ ਹਾਂ, ਪੋਜ਼ੀਟਿਵ ਹੁੰਦਾ ਜੀ।
ਸੋ ਬਿਲਕੁਲ ਦੋਸਤੋ, ਮਾਤਾ ਹੋਣੀਆਂ ਨੂੰ ਨਾ ਗੋਡਿਆਂ ਦੇ ਆਪਰੇਸ਼ਨ ਬਾਰੇ ਕਿਹਾ ਸੀ, ਪਰ ਅੱਜ ਬਿਲਕੁਲ ਠੀਕ ਨੇਗੇ, ਆਪਰੇਸ਼ਨ ਕਰਾਉਣ ਦੀ ਵੀ ਲੋੜ ਨਹੀਂ ਪਈ। ਸੋ ਇਹ ਚੀਜ਼ਾਂ ਨੇ ਵੀ ਇੱਥੇ ਵੈਦ ਸਾਹਿਬ ਨਾਲ ਇੱਕ ਕਾੜਾ ਪਿਆਉਂਦੇ ਨੇ ਤੇ ਬਿਲਕੁਲ ਲੋਕ ਇੱਥੋਂ ਠੀਕ ਵੀ ਹੁੰਦੇ ਨੇ, ਭਾਵੇਂ ਹਾਰਟ ਦੀ ਬਲੋਕੇਜ ਹੋਵੇ ਜਾਂ ਜੋੜਾਂ ਦੀ ਕੋਈ ਵੀ ਸਮੱਸਿਆ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਦਰਿਆਪੁਰ ਤੋਂ ਜੀ।
ਇਹ ਕੀ ਸਮੱਸਿਆ ਕੀ ਸੀਗੀ?
ਹਾਰਟ ਦੀ ਪ੍ਰੋਬਲਮ।
ਇਹ ਕਿੰਨਵੀਂ ਵਾਰ ਆਏ ਹੋ ਅੱਜ ਇੱਥੇ?
ਦੂਜੀ ਵਾਰ ਹੈ।
ਅੱਛਾ, ਦੂਜੀ ਵਾਰ ਆਏ ਹੋ। ਕੀ ਕਿੰਨਾ ਕੁ ਫਰਕ ਲੱਗ ਰਿਹਾ ਜਾਂ ਕੁਛ?
ਲੱਗਦਾ ਜਿਵੇਂ ਹਲਕਾ ਮਹਿਸੂਸ ਲੱਗਦਾ ਹੈ।
ਮਤਲਬ ਹਲੇ ਪੈਣਾ ਸ਼ੁਰੂ ਹੋ ਚੁੱਕਿਆ, ਅਸਰ ਹੋਣਾ ਸ਼ੁਰੂ ਹੋ ਚੁੱਕਿਆ।
ਹਾਂਜੀ, ਵੇਟ ਵੀ ਘਟਿਆ ਸੀ।
ਵੇਟ ਵੀ ਘਟਿਆ।
ਹਾਂਜੀ।
ਕੀ ਸਮੱਸਿਆ ਕੀ ਆਉਂਦੀ ਸੀ?
ਮੇਰੇ ਸਟੰਟ ਪਿਆ ਹੋਇਆ ਜੀ।
ਸਟੰਟ ਪਿਆ ਹੋਇਆ।
ਹਾਂਜੀ।
ਅੱਛਾ, ਸਾਹ ਵਗੈਰਾ ਚੜ੍ਹਦਾ ਸੀ?
ਨਾ, ਹੁਣ ਤਾਂ ਕੋਈ ਪ੍ਰੋਬਲਮ ਨਹੀਂ ਸੀ। ਹੁਣ ਤਾਂ ਐਂ ਸੀ ਵੀ ਦਵਾਈ ਬੰਦ ਹੋ ਜੇ।
ਜੀ।
ਇਹ ਉਹ ਸਾਰੀ ਉਮਰ ਦਵਾਈ ਖਵਾਈ ਜਾਣਗੇ। ਇਹਦੇ ਨਾਲ 4 ਮਹੀਨੇ ਖਾ ਕੇ ਦਵਾਈ ਕਹਿੰਦੇ ਬੰਦ ਹੈ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਇਸੇ ਕਰਕੇ ਇੱਥੇ ਆਏ। ਹਾਂਜੀ।
ਅੱਖਾਂ ਮੂਹਰੇ ਦੇਖਦੇ ਹੋਵੋਗੇ ਪੇਸ਼ੈਂਟ ਠੀਕ ਹੋਏ ਇੱਥੇ ਕਿੰਨੇ ਕੁ?
ਹਾਂਜੀ, ਇਹ ਕਹਿੰਦੇ ਨੇ ਤਾਂ ਹੀ ਆਇਆ ਇੱਥੇ ਨਾ ਫਿਰ।
ਹੂੰ ਹੂੰ ਬਿਲਕੁਲ, ਹੌਸਲਾ ਵੱਧ ਜਾਂਦਾ ਉਹ ਸੁਣ ਕੇ ਨਾ ਵੀ ਮੈਂ ਵੀ ਠੀਕ ਹੋ ਜਾਊਂਗਾ ਹੁਣ।
ਹਾਂਜੀ ਹਾਂਜੀ।
ਸੋ ਬਿਲਕੁਲ ਦੋਸਤੋ, ਹਾਰਟ ਦੀ ਸਮੱਸਿਆ ਨੂੰ ਲੈ ਕੇ ਬਾਈ ਹੁਣੇ ਬੜੇ ਪਹੁੰਚੇ ਹੋਏ ਨੇਗੇ ਜਾਂ ਬਜ਼ੁਰਗ ਇੱਥੇ ਬੜੇ ਆਏ ਹੋਏ ਨੇਗੇ। ਤੁਸੀਂ ਕਿੱਥੋਂ ਆਏ ਬਾਈ ਜੀ?
ਧੌਲੇ ਤੋਂ ਜੀ।
ਕੀ ਸਮੱਸਿਆ ਕੀ ਸੀ?
ਬਾਪੂ ਜੀ ਨੂੰ ਸੀ ਪ੍ਰੋਬਲਮ ਪੇਟ ਦੀ।
ਬਿਲਕੁਲ ਦੋਸਤੋ, ਲਗਾਤਾਰ ਗੱਲਬਾਤ ਕਰਵਾ ਰਹੇ ਹਾਂ। ਸੋ ਤੁਸੀਂ ਕਿੱਥੋਂ ਆਏ ਹੋ ਬਾਪੂ?
ਗੰਨੂਗਾ ਤੋਂ ਆਇਆ ਜੀ।
ਕਰਮਜੀਤ ਅਨਮੋਲ ਦੇ ਪਿੰਡ ਤੋਂ। ਅੱਛਾ, ਕੀ ਸਮੱਸਿਆ ਕੀ ਸੀ?
ਹਾਂਜੀ ਹਾਂਜੀ। ਸਮੱਸਿਆ ਹਾਰਟ ਦੀ ਸੀ ਜੀ।
ਕਿੰਨਵੀਂ ਵਾਰ ਆਏ ਹੋ ਫਿਰ?
ਦੂਜੀ ਵਾਰ ਆਇਆ ਜੀ।
ਕੀ ਕਿੰਨਾ ਕੁ ਫਰਕ ਲੱਗ ਰਿਹਾ ਹੁਣ?
ਥੋੜ੍ਹਾ ਜਿਹਾ ਫਰਕ ਪਿਆ ਜੀ, ਥੋੜ੍ਹੀ ਦਵਾਈ ਲਈ ਜੀ।
ਅੱਛਾ, ਦੂਜੀ ਵਾਰ 'ਚ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂਜੀ।
ਲੱਗਦਾ ਹੌਸਲਾ ਹੈਗਾ ਵੀ ਜਦੋਂ ਸੁਣਦੇ ਆ ਹੋਰਾਂ ਤੋਂ ਵੀ ਆ ਮੈਂ ਵੀ ਠੀਕ ਹੋ ਚੁੱਕਿਆ ਇੱਥੋਂ?
ਹਾਂਜੀ, ਹੌਸਲਾ ਹੁੰਦਾ ਜੀ।
ਜੀ ਜੀ ਜੀ।
ਹਾਂਜੀ।
ਹੁਣ ਤਾਂ ਨਹੀਂ ਫਿਰ ਕੋਈ ਆਪਰੇਸ਼ਨ ਜਾਂ ਸਟੰਟ ਪਵਾਉਣ ਦੀ ਲੋੜ, ਜਿਵੇਂ ਡਾਕਟਰ ਕਹਿ ਦਿੰਦੇ ਨੇ ਵੀ ਸਟੰਟ ਹੀ ਪਾਉਣਾ ਪਊ ਤੇਰੇ ਤਾਂ?
ਨਾ ਜੀ, ਹੁਣ ਨਹੀਂ ਲੋੜ।
ਸੋ ਬਿਲਕੁਲ ਦੋਸਤੋ, ਬਜ਼ੁਰਗ ਬਾਪੂ ਹੁਣਾਂ ਨੂੰ ਵੀ ਹਾਰਟ ਦੀ ਸਮੱਸਿਆ ਸੀਗੀ। ਸੋ ਕੋਈ ਵੀ ਵੱਡੀ ਤੋਂ ਵੱਡੀ ਬਲੋਕੇਜ ਹੋਵੇ, ਕੋਈ ਵੀ ਗੋਡਿਆਂ ਦੀ ਸਮੱਸਿਆ ਹੋਵੇ ਜਾਂ ਹਰ ਇੱਕ ਬਲੋਕੇਜ ਦਾ ਇੱਥੇ ਹੱਲ ਆ ਜਿਹੜਾ ਦੇਖਣ ਨੂੰ ਮਿਲਦਾ। ਤੁਸੀਂ ਕਿੱਥੋਂ ਆਏ ਬਾਪੂ?
ਅਸੀਂ ਰਾਜਸਥਾਨ ਚੋਂ ਆਏ ਹਾਂ ਜੀ।
ਕੀ ਸਮੱਸਿਆ ਕੀ ਸੀ?
ਸਮੱਸਿਆ ਸੀਗੀ ਅਟੈਕ ਵਾਲੀ।
ਅਟੈਕ ਆ ਗਿਆ, ਆਇਆ ਸੀ?
ਹਾਂ, ਇੱਧਰ ਤਾਂ ਮੇਰੇ ਪੈ ਗਿਆ ਜੀ ਛੱਲਾ ਜੈਪੁਰ, ਇੱਧਰ ਵਾਲੀਆਂ ਬਲੋਕ ਸੀਗੀਆਂ।
ਹੂੰ ਹੂੰ ਹੂੰ। ਠੀਕ ਹੈ।
ਅਰੇ ਇੱਕ ਸਾਹ ਚੜ੍ਹਦਾ ਬਹੁਤ ਜ਼ਿਆਦਾ ਅਤੇ ਸੁੱਜ ਗਿਆ ਸੀ ਸਾਰਾ ਹੀ।
ਹੂੰ ਹੂੰ ਹੂੰ। ਠੀਕ ਹੈ ਜੀ।
ਅਤੇ ਜਦੋਂ ਦੇ ਕਾੜਾ ਲੈਣ ਲੱਗੇ ਆ, ਸੋਜਨ ਵੀ ਉਤਰ ਗਈ, ਬਾਕੀ ਸਾਹ ਵੀ ਕਮ ਹੋ ਗਿਆ।
ਠੀਕ ਹੈ ਜੀ।
ਆ ਇੱਧਰ ਦਰਦ ਹੁੰਦਾ ਸੀ ਜਿਹੜਾ ਬਲੋਕ 'ਚ, ਉਹ ਵੀ ਦਰਦ ਨਹੀਂ ਹੋਇਆ ਮੁੜ ਕੇ।
ਹੂੰ ਹੂੰ। ਹੁਣ ਠੀਕ ਹੋ ਪਰ ਲਗਭਗ ਲੱਗਦਾ ਆਪਦੇ ਆਪ ਨੂੰ ਠੀਕ ਆ ਵੀ?
ਠੀਕ ਹੀ ਆ ਤਾਂ ਭੱਜਿਆ ਆਇਆ।
ਜੀ, ਤੁਰ ਕੇ ਦਿਖਾ ਦਿਓ ਫਿਰ ਸਾਡੇ ਦਰਸ਼ਕਾਂ ਨੂੰ ਵੀ। ਆ ਜਾਓ, ਆਹ ਚੱਕੋ ਮਿੱਤਰੋ, ਲੈ
ਲੈ ਆ ਜਾ, ਲੈ ਫੜ, ਲੈ ਖੁੰਡੀ ਫੜ ਲਾ ਬਾਈ ਕੇ।
ਲਓ ਜੀ, ਲੈ ਮੈਨੂੰ ਹੀ ਫੜਾ ਦੇ ਖੁੰਡੀ। ਬਾਪੂ ਕਹਿੰਦਾ ਖੁੰਡੀ ਵੀ ਫੜਾ ਦਿੰਨਾ ਵੀ ਤੁਰ ਕੇ ਦਿਖਾ ਦਿੰਨਾ, ਤੇ ਹਾਰਟ ਦੀ ਸਮੱਸਿਆ ਸੀ।
ਹਾਂ, ਨਾ
ਸੋ ਬਿਲਕੁਲ ਦੋਸਤੋ, ਆਹ ਤੁਸੀਂ ਅੱਖੀ ਰਿਜ਼ਲਟ ਦੇਖ ਸਕਦੇ ਹੋ। ਬਜ਼ੁਰਗ ਬਾਪੂ ਕਹਿੰਦਾ ਮੈਂ ਖੁੰਡੀ ਛੱਡ ਕੇ ਤੁਰ ਕੇ ਦਿਖਾ ਦਿੰਨਾ, ਇੰਨਾ ਫਰਕ ਪੈ ਗਿਆ। ਸੋ ਖੁਸ਼ੀ ਚਿਹਰੇ ਦੇ ਉੱਤੇ ਦੇਖ ਸਕਦੇ ਹੋ ਤੇ ਬਜ਼ੁਰਗਾਂ ਦੇ ਆਹ ਦੇਖ ਸਕਦੇ ਹੋ ਵੀ ਕਿੰਨੇ ਬਜ਼ੁਰਗ ਇੱਥੋਂ ਠੀਕ ਹੋ ਚੁੱਕੇ ਨੇ ਜਿਨ੍ਹਾਂ ਨੂੰ ਹਾਰਟ ਦੀ ਸਮੱਸਿਆ ਸੀ ਜਾਂ ਗੋਡਿਆਂ ਦੀ ਸਮੱਸਿਆ ਸੀ। ਆ ਜਾਓ ਆ ਜਾਓ ਬਾਪੂ, ਆ ਬੜੇ ਬਾਪੂ ਖੁਸ਼ ਹੋਏ ਆਉਂਦੇ ਨੇਗੇ।
ਨਾ ਰਿਪੋਰਟ ਦੇਵੇ ਤਾਂ ਪੂਰੀ ਦੇਵੇ।
ਹਾਂ, ਨਾ ਨਾ, ਬਿਲਕੁਲ, ਆਪਾਂ ਤਾਂ ਹੀ ਕਹਿੰਦਾ ਵੀ ਤੁਰ ਕੇ ਦਿਖਾ ਦਿਓ, ਫਿਰ ਦਰਸ਼ਕਾਂ ਨੂੰ ਵੀ ਪਤਾ ਲੱਗ ਜੂ ਵੀ ਕਿੰਨਾ ਕੁ ਫਰਕ ਪਿਆ।
ਹਾਂ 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 ਹਾਂ, ਪੂਰਾ ਬਾਗੋ ਬਾਗ।
ਖੁਸ਼ ਹੋ ਪੂਰੇ ਹੁਣ ਤੁਸੀਂ? ਪਰ ਜਿਨ੍ਹਾਂ ਨੂੰ ਡਾਕਟਰ ਕਹਿੰਦੇ ਵੀ ਤੇਰੇ ਸਟੰਟ ਹੀ ਪਵਾਵਾਂਗੇ ਜੇ ਆਪਰੇਸ਼ਨ ਕਰਾਉਣਾ ਪਊ, ਲੋੜ ਹੈ ਉਹਨਾਂ ਨੂੰ
ਨਾ ਉਹਨਾਂ ਨੂੰ ਕੀ ਲੋੜ ਹੈ, ਅਸੀਂ ਦਵਾਈ ਲੈਣੀ ਬੰਦ ਕਰਤੀ।
ਵੀ ਕਾੜਾ ਪੀਣਾ ਉਹ ਇੱਥੇ ਇੱਕ ਵਾਰ?
ਹਾਂ, ਕਾੜਾ ਹੀ ਕਾੜਾ ਪੀਓ, ਚਾਹੇ ਮਹੀਨਾ ਹੋਰ ਪੀਣਾ ਪੈ ਜੇ, ਕੋਈ ਦਿੱਕਤ ਨਹੀਂ।
ਜੀ ਜੀ। ਬਿਲਕੁਲ। ਸੋ ਬਿਲਕੁਲ ਦੋਸਤੋ, ਇੱਕ ਕਾੜਾ, ਕੁੱਲੜ ਕਾੜਾ ਪੀਣ ਦੇ ਨਾਲ ਕਿੰਨੀਆਂ ਸਮੱਸਿਆਵਾਂ ਦੇ ਹੱਲ ਇੱਥੇ ਦੇਖਣ ਨੂੰ ਮਿਲੇ ਨੇਗੇ। ਤੁਸੀਂ ਕਿੱਥੋਂ ਆਏ ਹੋ?
ਧੂਰਕੋਟ ਤੋਂ ਆਇਆ ਜੀ।
ਕੀ ਸਮੱਸਿਆ ਕੀ ਸੀ ਤੁਹਾਨੂੰ?
ਨਾੜਾਂ ਬਲੌਕ ਸੀਗੀਆਂ, ਸੱਟ ਪੈਂਦੇ ਸੀ, ਪਾਏ ਵੀ ਫੇਰ ਵੀ ਪੈਂਦੇ ਸੀ।
ਜੀ ਜੀ। ਹੂੰ ਹੂੰ।
ਚਲੋ ਫਿਰ ਮੈਂ ਇਹਨਾਂ ਨਾਲ ਜੁੜ ਗਿਆ, ਸੰਜੀਵਨੀ ਕਾੜਾ ਪੀਂਦੇ ਰਹੇ।
ਜੀ। ਹੂੰ ਹੂੰ।
ਕਾੜੇ ਨਾਲ ਫਿਰ ਮੈਂ ਦੁਬਾਰੇ ਰਿਪੋਰਟਾਂ ਕਰੀਆਂ, ਮੇਰੀਆਂ ਠੀਕ ਆਈਆਂ।
ਜੀ।
ਵੈਦ ਜੀਆਂ ਨੇ ਮੇਰੀਆਂ ਰਿਪੋਰਟਾਂ ਦੇਖ ਕੇ ਮਹੂਰਤ ਵੀ ਜੀ ਮੈਥੋਂ ਕਰਾਈ ਇੱਥੇ।
ਠੀਕ ਹੈ। ਅੱਛਾ, ਪਹਿਲਾ ਮੂਰਤ ਤੁਸੀਂ ਕਰਕੇ ਗਏ ਹੋ ਇੱਥੇ?
ਹਾਂ, ਇੱਥੇ ਮਹੂਰਤ ਮੈਂ ਕਰਕੇ ਗਿਆ। ਮੇਰੀਆਂ ਰਿਪੋਰਟਾਂ ਦੇਖ ਕੇ ਇਹਨਾਂ ਨੂੰ ਵੀ ਖੁਸ਼ੀ ਹੋਈ।
ਹੂੰ।
ਮੈਨੂੰ ਕਹਿੰਦੇ ਜੀ ਹੁਣ ਆਪਾਂ ਉਦੋਂ 20 ਕੁ ਦਿਨ ਰਹਿੰਦੇ ਸੀ ਇੱਥੇ, ਵੀ ਆਪਾਂ ਵੀ ਉੱਥੇ ਮਾਨਸਾ ਹੁਣ ਰੱਖ ਲਿਆ ਪਹਿਲਾਂ ਬਠਿੰਡੇ ਦੀ।
ਜੀ। ਹੂੰ। ਜੀ।
ਕਹਿੰਦੇ ਵੀ ਆਪਾਂ ਉੱਥੇ ਪ੍ਰੋਗਰਾਮ ਰੱਖਣਾ, ਮਹੂਰਤ ਵੀ ਸੋਥੋਂ ਕਰਾਉਣੀ ਹੈ, ਵੀ ਆਪਣੀਆਂ ਰਿਪੋਰਟਾਂ ਸਹੀ।
ਹੂੰ। ਜੀ।
ਉਹ ਰਿਪੋਰਟਾਂ ਹੀ ਮੈਂ ਨਾਲ ਲੈ ਕੇ ਆਪਦੇ ਸਭ ਨੂੰ ਦਿਖਾਈਆਂ ਹੋਈਆਂ ਵਿੱਚ ਵੀ ਮੇਰੀਆਂ ਰਿਪੋਰਟਾਂ ਦੇਖੋ ਸਹੀ ਆਈਆਂ।
ਹੂੰ ਹੂੰ।
ਉੱਥੇ ਫਿਰ ਮਹੂਰਤ ਇਹਨਾਂ ਨੇ ਮੈਥੋਂ ਕਰਾਈ ਦੀ।
ਜੀ। ਹੁਣ ਕਾੜਾ ਪੀਣ ਦੇ ਨਾਲ ਫਿਰ ਕਿੰਨਾ ਕੁ ਠੀਕ ਹੋ ਹੁਣ ਤੁਸੀਂ? ਬਿਲਕੁਲ ਠੀਕ ਹੋ ਫਿਰ?
ਪੂਰੇ ਠੀਕ ਆਇਆ। ਜਿਹੜਾ ਇੱਥੇ ਦਰਦ ਹੁੰਦੇ ਦਮ ਚੜ੍ਹਦਾ ਉਹ ਬਿਲਕੁਲ ਨਹੀਂ ਹੈ।
ਜਿਵੇਂ ਕਹਿੰਦਾ ਵੀ ਚਲੋ 2-4 ਕਿਲੋਮੀਟਰ ਤੁਰ ਕੇ ਆਈਏ।
ਮੈਂ ਕਹਿੰਦਾ ਆਰਾਮ ਨਾਲ ਤੁਰਾਂ ਕਿ ਮੈਂ ਹੁਣ ਪਿੰਡੋਂ ਮੋਟਰਸਾਈਕਲ 'ਤੇ ਆਇਆ, ਇੱਥੋਂ 40 ਕਿਲੋਮੀਟਰ ਬਾਟ ਹੈ।
ਜੀ।
ਅੱਗੇ ਨਹੀਂ ਆਉਂਦੇ।
ਫਿਰ ਜਿਵੇਂ ਜਿਨ੍ਹਾਂ ਨੂੰ ਡਾਕਟਰ ਕਹਿੰਦੇ ਨੇ ਵੀ ਤੇਰੇ ਸਟੰਟ ਹੀ ਪਵਾਉਣਾ ਪਊ ਜਾਂ ਆਪਰੇਸ਼ਨ ਕਰਾਉਣਾ ਪਊਗਾ, ਲੋੜ ਨਹੀਂ ਫਿਰ ਉਹ ਚੀਜ਼ ਦੀ?
ਨਾ, ਜਮੀ ਲੋੜ ਨਹੀਂ ਜੀ, ਮੈਂ ਤਾਂ ਉਹ ਦਵਾਈ ਵੀ ਛੱਡਤੀ ਜੀ।
ਜੀ, ਵੀ ਸਿਰਫ ਕਾੜਾ ਪੀਓ ਆ ਕੇ ਇੱਥੇ।
ਕਾੜਾ ਪੀਂਦਾ ਜਿਹੜੀ ਉਹ ਅਟੈਕ ਵਾਲੇ ਦਿੰਦੇ ਸੀਗੇ ਆਪਾਂ ਨੂੰ, ਬਠਿੰਡੇ, ਲੁਧਿਆਣੇ ਵਾਲੇ ਜਾਂ ਦਿੱਲੀ ਵਾਲੇ।
ਜੀ ਜੀ, ਮਤਲਬ ਦਵਾਈ ਵੀ ਬੰਦ ਕਰਤੀ ਹੁਣ ਤੁਸੀਂ ਕੋਈ ਵੀ।
ਹਾਂ।
ਤੋਂ ਲਗਾਤਾਰ ਪੇਸ਼ੈਂਟਾਂ ਦੇ ਨਾਲ ਗੱਲਬਾਤ ਵੀ ਕਰਵਾ ਰਹੇ ਹਾਂ ਵੀ ਕਿਸ ਤਰ੍ਹਾਂ ਹਾਰਟ ਦੀ ਬਲੋਕੇਜ ਤੱਕ ਆ ਜਿਹੜੀ ਇੱਥੋਂ ਠੀਕ ਹੋ ਚੁੱਕੀ ਆ, ਕੋਈ ਵੀ ਨਸਾਂ ਦੀ ਬਲੋਕੇਜ ਸੀ ਉਹ ਵੀ ਠੀਕ ਹੋ ਚੁੱਕੀ ਆ। ਕਿਸ ਤਰ੍ਹਾਂ ਇਹ ਸੰਭਵ ਹੋਇਆ, ਵੈਦ ਸਾਹਿਬ ਨਾਲ ਗੱਲ ਕਰਾਂਗੇ। ਸਾਡੇ ਨਾਲ ਬਾਬਾ ਵੈਦ HS ਬਾਬਾ ਜੀ ਮੌਜੂਦ ਹੋਣਗੇ, ਗੱਲਬਾਤ ਕਰਦੇ ਹਾਂ ਸਰ ਦੇ ਨਾਲ। ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ Love Punjab ਚੈਨਲ ਵਾਲਿਆਂ ਦਾ।
ਜੀ ਸਰ, ਮੈਂ ਕਹਿੰਦਾ ਇਤਿਹਾਸ ਬਣਾਤਾ ਵੀ ਪੂਰੀ ਚਰਚਾ ਹੋ ਗਈ। ਪਹਿਲੇ ਵੈਦ ਹੋ ਜਿਹੜੇ ਤੁਸੀਂ ਬਿਨਾਂ ਆਪਰੇਸ਼ਨ ਤੋਂ, ਬਿਨਾਂ ਚੀਰ ਫਾੜ ਤੋਂ ਜਿਹੜਾ ਹਾਰਟ ਦੀ ਬਲੋਕ ਦਾ ਇਲਾਜ ਜਿਹੜਾ ਲੱਭਿਆ ਹੋਇਆ।
ਬਿਲਕੁਲ, ਇਹਨੂੰ ਗੋਡ ਗਿਫਟ ਕਹਿ ਸਕਦੇ ਆ। ਇਹਦੇ ਵਿੱਚ ਲੋਕਾਂ ਦਾ ਆਪਣਾ ਬੜਾ ਯੋਗਦਾਨ ਹੁੰਦਾ, ਕਿਉਂਕਿ ਜ਼ਿਆਦਾਤਰ ਤੁਸੀਂ ਦੇਖਦੇ ਆ ਵੀ ਜਿੰਨੇ ਵੱਡੇ ਹਸਪੀਟਲ ਵਾਲੇ ਆ ਨਾ, ਉਹ ਲੋਕਾਂ ਨੂੰ ਪਰਹੇਜ਼ ਨਹੀਂ ਦੱਸਦੇ।
ਜੀ ਬਿਲਕੁਲ।
ਠੀਕ ਹੈ ਜੀ, ਸਟੰਟ ਪਾ ਦਿੰਦੇ ਨੇ। ਆਪਣੇ ਕੋਲ ਇੰਗਲੈਂਡ ਤੋਂ ਬੰਦਾ ਆਇਆ, ਉਹਦੇ 14 ਸਟੰਟ ਪੈ ਚੁੱਕੇ ਆ, ਪਰ ਉਹਨੂੰ ਪਰਹੇਜ਼ ਨਹੀਂ ਪਤਾ ਸੀ।
ਜੀ ਜੀ
ਆਉਣ ਵਾਲੇ ਸਮੇਂ 'ਚ ਉਹਦੇ ਸਟੰਟ ਹੀ ਪਈ ਜਾਣੇ ਸੀ ਨਾ।
ਹੂੰ ਹੂੰ ਹੂੰ
ਸਰਜਰੀ ਵੀ ਹੋ ਜਾਂਦੀ ਆ, ਪਰ ਉਹਨੂੰ ਪਰਹੇਜ਼ ਨਹੀਂ ਪ੍ਰੋਪਰ ਦੱਸਦੇ। ਉਹਦਾ ਰੀਜ਼ਨ ਹੀ ਇਹੀ ਆ ਕਿ ਆਉਣ ਵਾਲੇ ਸਮੇਂ 'ਚ ਸਰਜਰੀ ਕਰਤੀ, ਫਿਰ ਸਰਜਰੀ ਹੋ ਗਈ, ਜਾਂ ਸਟੰਟ ਦੋ ਪੈ ਗਏ, ਫਿਰ ਆਉਣ ਵਾਲੇ ਸਮੇਂ 'ਚ ਦੋ ਪੈ ਗਏ, ਇੱਦਾਂ ਉਹਦੇ ਸਟੰਟ ਹੀ ਪਈ ਜਾਂਦੇ ਆ।
ਜੀ
ਆਪਾਂ ਹਰ ਬੰਦੇ ਦਾ ਡਾਈਟ ਚਾਰਟ ਬਣਾਉਂਦੇ ਆ, ਡਾਈਟ ਚਾਰਟ ਦੇ ਨਾਲ ਦਵਾਈਆਂ, ਦਵਾਈਆਂ ਦੇ ਨਾਲ ਕਾੜੇ, ਉਹ ਫਿਰ ਉਹਨੂੰ ਜਿਵੇਂ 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 ਆਪਾਂ ਉਹਨੂੰ ਕੁਦਰਤ ਦੇ ਨਾਲ ਜੋੜਦੇ ਆ, ਕੁਦਰਤ ਉਹਨੂੰ ਠੀਕ ਕਰਦੀ ਆ।
ਜੀ ਬਿਲਕੁਲ। ਸਰ, ਮੈਂ ਕਹਿੰਦਾ ਦੁਨੀਆ ਦਾ ਅਜਿਹਾ ਕੋਈ ਕੋਨਾ ਹੀ ਹੋਣਾ ਜਿੱਥੋਂ ਲੋਕ ਨਾ ਪਹੁੰਚੇ ਹੋਣ ਜਾਂ ਠੀਕ ਨਾ ਹੋਏ ਹੋਣ। ਵਿਦੇਸ਼ਾਂ ਤੋਂ ਵੀ ਲੋਕ ਪਹੁੰਚਦੇ ਨੇਗੇ। ਸੋ ਵੱਡੇ ਵੱਡੇ ਹਸਪਤਾਲਾਂ ਨੂੰ ਜਿਨ੍ਹਾਂ ਨੇ ਜਵਾਬ ਦਿੱਤਾ ਸੀ, ਉਹ ਵੀ ਲੋਕ ਠੀਕ ਹੋਏ ਨੇ ਇੱਥੋਂ, ਮੈਂ ਕਹਿੰਦਾ।
ਬਿਲਕੁਲ, ਜਿੰਨੇ ਵੀ ਦੇਖੋ ਜਿਹੜੇ ਹਾਰਟ ਦਾ ਮਰੀਜ਼ ਹੁੰਦਾ ਨਾ, ਇਹ 90% ਵੱਡੇ ਹਸਪੀਟਲਾਂ 'ਚੋਂ ਹੀ ਆਉਂਦਾ।
ਜੀ
ਇਹਨਾਂ ਦੀ ਜਿਹੜੀ ਐਲੋਪੈਥੀ ਦਵਾਈ ਹੁੰਦੀ ਉਹ ਵੱਡੇ ਹਸਪੀਟਲਾਂ 'ਚੋਂ ਹੀ ਚੱਲਦੀ ਆ, ਕਿਉਂਕਿ ਆਮ ਡਾਕਟਰ ਇਹਨੂੰ ਹੱਥ ਹੀ ਨਹੀਂ ਪਾ ਸਕਦਾ।
ਜੀ
ਠੀਕ ਹੈ, ਔਰ ਤੁਸੀਂ ਦੇਖਿਆ ਹੋਣਾ ਵੀ ਸਰਜਰੀ ਕੀਤੇ ਹੋਏ ਮਰੀਜ਼ ਵੀ ਇੱਥੇ ਬੈਠੇ ਆ, ਜਿਨ੍ਹਾਂ ਦੀ ਸਰਜਰੀ ਹੋ ਗਈ ਫਿਰ ਬਲੋਕੇਜ ਹੋ ਗਈ।
ਜੀ ਜੀ
ਚਲੋ ਜਿਹੜਾ ਮਰੀਜ਼ ਹਾਰਟ ਦੇ ਮਰੀਜ਼ ਨੂੰ ਸਮੱਸਿਆ ਕੀ ਆਉਂਦੀ ਆ ਕਿ ਜਦੋਂ ਚੱਲਦਾ ਉਹਨੂੰ ਸਾਹ ਚੜ੍ਹਦਾ, ਪੌੜੀ ਚੜ੍ਹਨ ਲੱਗੇ ਦਿੱਕਤ ਆਉਂਦੀ ਆ, ਜਾਂ ਉਹਦੇ ਟਸ ਟਸ ਦਰਦ ਹੁੰਦਾ ਗਾ, ਹੈ ਨਾ।
ਜੀ ਜੀ
ਜਿਵੇਂ ਆਪਣੀ ਇੱਕ ਮਹੀਨਾ ਮੈਡੀਸਨ ਚੱਲਦੀ ਆ, ਨਾਲ ਹੀ ਉਹਨੂੰ ਫਰਕ ਆਉਣ ਲੱਗ ਜਾਂਦਾ, ਰਾਹਤ ਆਉਂਦੀ ਆ।
ਬਿਲਕੁਲ। ਜੀ
ਜਦ ਕਿ ਉਹ 4-4 ਸਾਲਾਂ ਤੋਂ ਐਲੋਪੈਥੀ ਦਵਾਈ ਖਾਈ ਜਾਂਦਾ, ਪਰ ਉਹਨੂੰ ਫਰਕ ਨਹੀਂ ਆਉਂਦਾ।
ਜੀ ਜੀ ਜੀ
ਆਪਣੀ ਆਯੁਰਵੈਦਿਕ ਮੈਡੀਸਨ ਨਾਲ ਉਹਨੂੰ ਇੱਕ ਮਹੀਨੇ ਬਾਅਦ ਰਾਹਤ ਆਉਣ ਲੱਗ ਜਾਂਦੀ ਆ। ਇਸੇ 'ਚ ਹੀ ਮਰੀਜ਼ ਖੁਸ਼ ਹੁੰਦਾ ਵੀ ਯਾਰ ਮੈਨੂੰ ਕਿਤੋਂ ਸਾਹ ਆਉਣ ਲੱਗ ਗਿਆ।
ਜੀ ਜੀ। ਮੈਂ ਕਹਿੰਦਾ ਕੋਈ ਡਾਕਟਰ ਜਾਂ ਵੈਦ ਇੱਕ ਦੋ ਮਰੀਜ਼ ਠੀਕ ਕਰਦੇ ਖੁਸ਼ੀ ਬਹੁਤ ਹੁੰਦੀ, ਤੁਸੀਂ ਤਾਂ ਹਜ਼ਾਰਾਂ ਪੇਸ਼ੈਂਟ ਠੀਕ ਕਰਤੇ ਇੱਥੋਂ।
ਬਿਲਕੁਲ, ਆਪਣੇ ਵੈਦ HS ਬਾਵਾ ਫੇਸਬੁੱਕ ਪੇਜ 'ਤੇ ਚੱਲ ਜਾਓ, ਮੈਂ ਇੱਕ ਦਿਨ ਉਹ 'ਤੇ ਐਸਟੀਮੇਟ ਜਿਹਾ ਲਾਇਆ ਸੀ ਵੀ 1500 ਤੋਂ 2000 ਦੇ ਲਗਭਗ ਮਰੀਜ਼ ਹਾਰਟ ਦਾ ਰਿਵਿਊ ਦੇ ਰਿਹਾ।
ਜੀ।
ਸਮਝ ਗਏ?
ਹੂੰ ਹੂੰ
ਕਿਉਂਕਿ 100 150 ਪਲੱਸ ਚੈਨਲ ਆਪਣੇ ਕੋਲੇ ਆ ਚੁੱਕੇ ਆ।
ਜੀ
ਹਰ ਇੱਕ ਦੇ ਵਿੱਚ ਘੱਟੋ ਘੱਟ 10-10 12-12 ਮਰੀਜ਼ਾਂ ਦੇ ਰਿਵਿਊ ਬਣੇ ਹੋਏ ਆ, ਹੈ ਨਾ।
ਹੂੰ ਹੂੰ ਜੀ
ਇਸ ਕਰਕੇ ਹੁਣ ਹੈ ਵੀ ਆਪਣੇ ਕੋਲੇ ਜਿੱਥੇ ਵੀ, ਚਾਹੇ ਕੁਰੂਕਸ਼ੇਤਰ ਜਾਂਦੇ ਹਾਂ ਜਾਂ ਮਾਨਸਾ ਜਾਂਦੇ ਹਾਂ, ਲੁਧਿਆਣੇ ਜਾਂਦੇ ਹਾਂ, ਉੱਥੇ 80% ਹਾਰਟ ਦਾ ਹੀ ਮਰੀਜ਼ ਹੁੰਦਾ।
ਜੀ ਜੀ
ਗਠੀਆ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਇਹ ਮਰੀਜ਼ ਘੱਟ ਚੁੱਕੇ ਆ।
ਜ਼ਿਆਦਾ ਮਰੀਜ਼ ਇਹ ਆਪਣੇ ਕੋਲੇ ਹਾਰਟ ਦਾ ਆ ਗਿਆ ਹੁਣ।
ਜੀ, ਜਿਵੇਂ ਕੋਈ ਵੀ ਆਪਰੇਸ਼ਨ ਨਹੀਂ ਹੁੰਦਾ ਇੱਥੇ, ਨਾ ਚੀਰ ਫਾੜ, ਸਿਰਫ ਆਯੁਰਵੈਦਿਕ ਤਰੀਕੇ ਦੇ ਨਾਲ ਇੱਕ ਕਾੜਾ ਰੂਪੀ, ਅੰਮ੍ਰਿਤ ਰੂਪੀ ਕਾੜੇ ਦੇ ਨਾਲ ਹੀ ਜਿਹੜਾ ਇਲਾਜ ਕੀਤਾ ਜਾਂਦਾ।
ਬਿਲਕੁਲ, ਇਹਦੇ ਨਾਲ ਆਯੁਰਵੈਦਿਕ ਦਵਾਈਆਂ ਹੁੰਦੀਆਂ ਨੇ, ਪਲੱਸ ਡਾਈਟ ਚਾਰਟ ਹੁੰਦਾ।
ਜੀ ਜੀ
ਮੈਂ ਹਰ ਵੀਡੀਓ 'ਚ ਕਹਿਣਾ ਵੀ ਭਰਾਵੋ, ਜੇ ਡਾਈਟ ਚਾਰਟ 'ਤੇ ਨਹੀਂ ਚੱਲ ਸਕਦੇ ਤੁਸੀਂ ਸਾਡੇ ਕੋਲੇ ਨਾ ਆਇਆ ਕਰੋ, ਕਿਉਂਕਿ ਤੁਸੀਂ ਆਪਣਾ ਸਮਾਂ ਖਰਾਬ ਕਰੇਂਗੇ, ਨਾਲੇ ਪੈਸਾ ਖਰਾਬ ਕਰੇਂਗੇ।
ਜੀ, ਬਿਲਕੁਲ।
ਆਯੁਰਵੈਦਿਕ ਦੇ ਵਿੱਚ ਪਰਹੇਜ਼ ਸਭ ਤੋਂ ਜ਼ਰੂਰੀ ਆ, ਪਰਹੇਜ਼ ਹੀ ਆਦਮੀ ਨੂੰ ਠੀਕ ਕਰਦਾ।
ਜੀ ਜੀ ਜੀ, ਮਤਲਬ ਪਰਹੇਜ਼ ਕਰਨਾ ਹੀ ਪੈਣਾ ਵਾ।
ਬਿਲਕੁਲ, ਬਿਨਾਂ ਪਰਹੇਜ਼ ਤੋਂ ਤਾਂ ਦਵਾਈ ਖਾਣ ਦਾ ਫਾਇਦਾ ਹੀ ਹੈ ਨਹੀਂ ਕੋਈ ਉਹਨੂੰ।
ਜੀ। ਹਾਰਟ ਦੀਆਂ ਸਮੱਸਿਆ ਨਾਲ ਤਾਂ ਲੋਕ ਆਪਣੇ ਕੋਲ ਬਹੁਤ ਆ ਰਹੇ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪੇਸ਼ੈਂਟ ਇੱਥੋਂ ਠੀਕ ਹੋਏ ਨੇਗੇ ਫਿਰ?
ਇਸ ਤੋਂ ਇਲਾਵਾ ਦੇਖੋ, ਗਠੀਆ, ਜੋੜਾਂ ਦਾ ਦਰਦ, ਸਰਵਾਈਕਲ, ਅਧਰੰਗ, ਲਕਵਾ, ਕਿਡਨੀ ਦੇ ਮਰੀਜ਼ ਹੈਗੇ ਆ, ਉਹ ਵੀ ਵਿੱਚ ਵਿੱਚ। ਇਹ ਨਹੀਂ ਹੈਗਾ ਵੀ ਇਕੱਲੇ ਹਾਰਟ ਦੇ ਆ।
ਜੀ ਜੀ ਜੀ।
ਜੇ 20-25 ਹਾਰਟ ਦੇ ਆਉਂਦੇ ਆ ਤਾਂ ਇੱਕ ਨਾ ਅੱਧਾ ਕਿਡਨੀ, ਲਿਵਰ, ਪੇਟ ਵਾਲਾ ਜਾਂ ਗਠੀਏ, ਜੋੜਾਂ ਦਰਦ, ਆਰਏ ਫੈਕਟਰ ਵਾਲਾ, ਯੂਰਿਕ ਐਸਿਡ ਵਾਲਾ ਵੀ ਮਿਲ ਜਾਂਦਾ, ਕੈਸਟਰੋਲ ਵਾਲਾ ਵੀ।
ਤਾਂ ਹੁਣ ਇੰਨੇ ਲੋਕ ਦੇਖ ਕੇ ਕਿੰਨੀ ਕੁ ਖੁਸ਼ੀ ਮਿਲਦੀ ਹੈ ਜਿਹੜੇ ਜਦੋਂ ਠੀਕ ਹੋ ਕੇ ਆਉਂਦੇ ਨੇ ਇੱਥੇ?
ਇੱਥੇ ਤਾਂ ਹਲੇ ਚਲੋ ਰਸ਼ ਘੱਟ ਹੁੰਦਾ ਗਾ।
ਜੀ,
ਲੁਧਿਆਣੇ ਤਾਂ ਤੁਸੀਂ ਦੇਖਦੇ ਹੋ ਕਿ ਬਾਹਰ ਟੈਂਟ ਲਾਉਣਾ ਪੈਂਦਾ ਹੈ ਨਾ, 200-250 ਤਾਂ ਕਾਰ ਹੀ ਹੁੰਦੀ ਹੈਗੀ।
ਬਿਲਕੁਲ ਸਰ। ਹੂੰ
ਹਲੇ ਮਾਨਸਾ ਸਾਨੂੰ ਆਏ ਨੂੰ 4-5 ਮਹੀਨੇ ਹੋਏ ਆ, ਲੁਧਿਆਣੇ ਸਾਡਾ ਪੁਰਾਣਾ ਅੱਡਾ ਗਾ।
ਜੀ, ਬਿਲਕੁਲ।
ਚਲੋ ਦੇਖੋ, ਖੁਸ਼ੀ ਤਾਂ ਹੁੰਦੀ ਆ ਕਿ ਮਨ ਨੂੰ, ਪਰ ਇਹ ਆ ਵੀ ਇਹ ਗੋਡ ਗਿਫਟ ਹੈ, ਪਰਮਾਤਮਾ ਦੀ ਦੇਣ ਹੀ ਕਹਿ ਸਕਦੇ ਆ ਹੈ ਨਾ, ਵੀ ਜਿਹੜਾ ਇੰਨੇ ਮਰੀਜ਼ਾਂ ਦਾ ਠੀਕ ਹੋਣਾ ਸਾਡੇ ਕਿਸਮਤ 'ਚ ਲਿਖਿਆ ਹੋਇਆ ਹੈਗਾ।
ਜੀ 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 ਜੀ। ਸਰ, ਜਿਵੇਂ ਕੋਈ ਮਰੀਜ਼ ਆਉਂਦਾ, ਦੂਰੋਂ ਆਉਂਦਾ, ਕੋਈ ਤੰਗ ਪਰੇਸ਼ਾਨ ਨਾ ਹੋਵੇ, ਅੱਛਾ ਫੋਨ ਕਰਕੇ ਪਹਿਲਾਂ ਟੋਕਨ ਨੰਬਰ ਲੈ ਕੇ ਆਵੇ ਇੱਥੇ?
ਬਿਲਕੁਲ, ਜਿੰਨੇ ਵੀ ਹੁਣ ਸਾਡਾ ਸਕਰੀਨ 'ਤੇ ਤੁਸੀਂ ਨੰਬਰ ਪਾ ਦੇਣਾ, ਸਾਰਿਆਂ ਨਾਲੋਂ ਪਹਿਲਾਂ ਉਹਨੂੰ ਸ਼ਹਿਰ ਹੀ ਪੁੱਛਿਆ ਜਾਂਦਾ ਵੀ ਤੁਸੀਂ ਕਿੱਥੋਂ ਬੋਲਦੇ ਹੋ।
ਜੀ ਜੀ।
ਫਿਰ ਉਹਨੂੰ ਉਹਦੇ ਏਰੀਏ ਦੇ ਮੁਤਾਬਕ ਜਾਂ ਕੁਰੂਕਸ਼ੇਤਰ ਦੱਸ ਦਿੰਦੇ ਹਾਂ, ਜਾਂ ਲੁਧਿਆਣਾ ਦੱਸ ਦਿੰਦੇ ਹਾਂ, ਜਾਂ ਮਾਨਸਾ ਦੱਸ ਦਿੰਦੇ ਹਾਂ, ਉਹਦੇ ਮੁਤਾਬਕ ਹੀ ਉਹਨੂੰ ਮਰੀਜ਼ ਨੂੰ ਟਾਈਮ ਦੇ ਦਿੰਦੇ ਹਾਂ।
ਹੂੰ ਹੂੰ ਮਤਲਬ ਤਿੰਨਾਂ ਜਗ੍ਹਾ ਤੇ ਕਿਤੇ ਵੀ ਆ ਸਕਦੇ ਨੇਗੇ।
ਕਿਤੇ ਵੀ ਆ ਸਕਦਾ ਜਿਹੜਾ ਉਹਨੂੰ ਨੇੜੇ ਪੈਂਦਾ।
ਜੀ ਜੀ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੀ ਜੋ ਕੋਈ ਦਰਸ਼ਕ ਦੇਖ ਰਹੇ ਨੇ, ਹਾਰਟ ਦੀਆਂ ਸਮੱਸਿਆ ਦੇ ਵਿੱਚ ਉਲਝੇ ਹੋਏ ਨੇ ਜਾਂ ਡਾਕਟਰਾਂ ਦੇ ਵਿੱਚ ਉਲਝੇ ਪਏ ਨੇ ਵੀ ਹਾਰਟ ਦਾ ਸਟੰਟ ਹੀ ਪਾਉਣਾ ਪਊ ਜਾਂ ਆਪਰੇਸ਼ਨ ਹੀ ਕਰਵਾਉਣਾ ਪਊਗਾ ਉਹਨਾਂ ਲਈ?
ਬਿਲਕੁਲ, ਉਹ ਇੱਕ ਵਾਰੀ ਵੈਦ HS ਬਾਬਾ ਸਾਡਾ ਫੇਸਬੁੱਕ ਪੇਜ ਹੈ, ਉਹ 'ਤੇ ਜਾ ਕੇ ਨਾ ਮਰੀਜ਼ਾਂ ਦੇ ਰਿਵਿਊ ਸੁਣੋ।
ਜੀ,
ਅਸੀਂ ਕੁਛ ਨਹੀਂ ਕਹਿੰਦੇ ਕਿਸੇ ਨੂੰ, ਨਾ ਅਸੀਂ ਕਿਸੇ ਨੂੰ ਫੋਨ ਕਰਕੇ ਬੁਲਾਉਂਦੇ ਹਾਂ।
ਬਿਲਕੁਲ ਜੀ।
ਜੇ ਕੋਈ 2 ਹਫ਼ਤੇ ਦਵਾਈ ਖਾ ਕੇ ਨਹੀਂ ਆਇਆ, ਤੁਸੀਂ ਇੱਕ ਵੀ ਬੰਦਾ ਸਾਬਤ ਕਰ ਦਿਓ ਵੀ ਕਿਸੇ ਨੂੰ ਫੋਨ ਕਰਕੇ ਅਸੀਂ ਬੁਲਾਇਆ ਹੋਵੇ।
ਹੂੰ ਹੂੰ ਨਹੀਂ, ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਸਾਹ ਚੜ੍ਹਦਾ ਸੀ ਸਾਨੂੰ ਬਹੁਤ, ਪਰ ਅੱਜ ਮੈਂ ਤੁਰ ਕੇ ਵੀ ਦਿਖਾਦਾ, ਬਾਪੂ ਭੱਜ ਕੇ ਵੀ ਦਿਖਾਇਆ ਸਾਨੂੰ ਬਾਪੂ ਨੇ ਇੱਥੇ, ਕਹਿੰਦਾ ਲਓ ਮੈਨੂੰ ਸਾਹ ਚੜ੍ਹਦਾ ਸੀ ਪਰ ਅੱਜ ਮੈਂ ਤੁਰ ਵੀ ਲੈਣਾ, ਸੈਰ ਵੀ ਕਰਕੇ ਆਉਣਾ।
ਹਾਂ, ਹੂੰ ਹੂੰ ਬਿਲਕੁਲ ਬਿਲਕੁਲ। ਅਸੀਂ ਕਹਿੰਦੇ ਵੀ ਤੁਸੀਂ ਜੇ ਨਹੀਂ ਯਕੀਨ ਹੈਗਾ ਤਾਂ ਇੱਥੇ ਆ ਜਾਓ, ਤਾਂ ਮਰੀਜ਼ਾਂ ਨੂੰ ਮਿਲ ਲਓ, ਚਾਹੇ ਕੁਰੂਕਸ਼ੇਤਰ ਆ ਜਾਓ, ਚਾਹੇ ਮਾਨਸਾ ਆ ਜਾਓ, ਚਾਹੇ ਲੁਧਿਆਣੇ।
ਹੂੰ
ਪਹਿਲਾਂ ਪੁਰਾਣੇ ਮਰੀਜ਼ਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੀ ਪਹਿਲਾਂ ਸਥਿਤੀ ਕੀ ਸੀ, ਹੁਣ ਕਿਵੇਂ ਆ।
ਜੀ ਜੀ।
ਚਾਹੇ ਲੁਧਿਆਣੇ ਆ ਜਾਓ ਤੁਸੀਂ, ਵੈਦ HS ਬਾਬਾ ਫੇਸਬੁੱਕ ਪੇਜ 'ਤੇ ਜਾਓ, ਉਹਦੇ ਮਰੀਜ਼ਾਂ ਦੇ ਰਿਵਿਊ ਸੁਣ ਕੇ ਦੇਖੋ ਵੀ ਉਹ ਕੀ ਕਹਿ ਰਹੇ ਨੇ।
ਹੂੰ ਬਿਲਕੁਲ ਜੀ ਜੀ। ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਦੋਸਤੋ, ਤੁਸੀਂ ਜੇਕਰ ਤੁਹਾਨੂੰ ਡਾਕਟਰ ਨੇ ਕਿਸੇ ਨੇ ਆਪਰੇਸ਼ਨ ਦੇ ਲਈ ਕਿਹਾ ਜਾਂ ਸਟੰਟ ਪਾਉਣ ਦੇ ਲਈ ਕਿਹਾ, ਇੱਕ ਵਾਰ ਇੱਥੇ HS ਬਾਵਾ ਕਲੀਨਿਕ ਦੇ ਵਿੱਚ ਜ਼ਰੂਰ ਪਹੁੰਚੋ।
ਬਹੁਤ ਬਹੁਤ ਧੰਨਵਾਦ ਜੀ।
ਆਯੁਰਵੈਦਿਕ ਤਰੀਕੇ ਦੇ ਨਾਲ ਸਿਰਫ ਅੰਮ੍ਰਿਤ ਰੂਪੀ ਕੁੱਲੜ ਕਾੜਾ ਪੀਣ ਦੇ ਨਾਲ ਹੀ ਜਿਹੜਾ ਤੁਹਾਡੀ ਹਾਰਟ ਦੀ ਸਮੱਸਿਆ ਜਾਂ ਸਰੀਰ ਦੀ ਕੋਈ ਵੀ ਬਲੌਕੇਜ ਜਾਂ ਵੱਡੀ ਤੋਂ ਵੱਡੀ ਬਲੌਕੇਜ ਇੱਥੇ ਜਿਹੜੀ ਥੋੜੀ ਠੀਕ ਹੋ ਜਾਊਗੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਸ਼ੇਅਰ ਉਹਨਾਂ ਲੋਕਾਂ ਤੱਕ ਕਰਨੀ ਆ ਜੋ ਕੋਈ ਇਸ ਸਮੱਸਿਆ ਦੇ ਵਿੱਚ ਜਿਹੜੇ ਜੂਝ ਰਹੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ Love Punjab ਨਾਲ। ਧੰਨਵਾਦ।